ਚਾਹੁੰਦੇ ਸੀ ਕਿ ਨਵਾਂ ਢਾਂਚਾ ਖੜਾ ਹੋਵੇ।
ਢਾਂਚਾ ਤਾਂ ਖੜਾ ਹੋ ਗਿਆ, ਮੈਨੂੰ ਇਹ ਲੱਗਦਾ ਵੀ ਮੇਰੀ ਵੀ ਲੋੜ ਨਹੀਂ ਹੈਗੀ, ਮੈਂ
ਉਹ ਤੁਹਾਡੀ
ਓਹੋ
ਆਪਣੇ ਡੰਗਰ ਪਸ਼ੂ ਦਾ ਮੈਂ ਵੀ ਜਾ ਕੇ ਦੇਖ ਲਵਾਂ।
ਪ੍ਰਧਾਨ ਜੀ,
ਨਹੀਂ, ਜੇ
ਰਾਏ ਸਾਹਿਬ ਆਹ ਕੀ
ਉਹ ਪ੍ਰਧਾਨ ਜੀ, ਪ੍ਰਧਾਨ ਜੀ,
ਤੁਹਾਡਾ ਕੰਮ ਚੱਲਦਾ, ਜੇ ਤੁਹਾਡਾ ਕੰਮ ਚੱਲਦਾ ਚਲਾ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਮੈਂ ਰਾਏ ਸਾਹਿਬ
ਮੈਨੂੰ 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 ਵਿਚਾਲੇ ਬਿਠਾ ਕੇ ਜੇ ਤੁਹਾਡਾ ਕੰਮ ਚੱਲਦਾ ਤਾਂ ਮੈਂ
ਪ੍ਰਧਾਨ ਜੀ, ਅਸੀਂ ਪਹਿਲਾਂ ਪ੍ਰਧਾਨ ਜੀ ਕੋਲ ਆਉਣਾ, ਫਿਰ ਮੇਰੇ ਕੋਲ ਆਉਣਾ ਸੀ। ਤੁਸੀਂ ਉਹ ਐਂ ਤਾਂ
ਆਪਾਂ ਆਪਾਂ ਆਪਾਂ
ਮੈਂ ਆਪਣੇ ਡੰਗਰ ਪਸ਼ੂ ਨੂੰ ਵੀ ਦੇਖਣਾ।
ਨਹੀਂ ਨਹੀਂ ਪ੍ਰਧਾਨ ਜੀ,
ਨਹੀਂ, ਚਲਾ ਲਓ, ਤੁਸੀਂ ਚੱਲਦਾ
ਉਹ ਨਹੀਂ ਪ੍ਰਧਾਨ ਜੀ,
ਨਹੀਂ ਨਹੀਂ, ਉਹ ਪ੍ਰਧਾਨ ਜੀ ਗਲਤੀ ਹੋ ਗਈ,
ਕੰਮ ਚਲਾ ਲਓ। ਨਹੀਂ,
ਗਲਤੀ ਗਲਤੀ ਹੋ
ਗਲਤੀ ਹੋ ਗਈ ਪ੍ਰਧਾਨ ਜੀ, ਐ ਨਾ ਉਹ ਐ ਨਾ
ਦੇਖ ਲਓ, ਜੇ ਚੱਲਦਾ ਤਾਂ ਚਲਾ ਲਓ।
ਨਹੀਂ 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 ਹਾਂ, ਨਹੀਂ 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 ਪ੍ਰਧਾਨ ਜੀ, ਦੇਖੋ ਤੁਸੀਂ ਪ੍ਰਧਾਨ ਹੋ
ਰਾਏ ਸਾਹਿਬ ਤੁਸੀਂ ਵੀ ਕਰੋ ਮਾੜੀ ਜਿਹੀ, ਮੈਨੂੰ ਮਦਦ ਕਰੋ ਪ੍ਰਧਾਨ ਜੀ। ਆਪ
ਕਾ ਤੁਹਾਨੂੰ ਹੁਣ ਵੀਹ ਮਿੰਟ ਬਾਅਦ
ਤੁਹਾਡਾ ਨਹੀਂ
ਕਿੱਥੇ ਨੇ ਤਾਂ ਪਹਿਲੇ ਦੋ ਮਿੰਟ ਸੀ।
ਪਹਿਲਾਂ ਪਹਿਲਾਂ ਦੋ ਮਿੰਟ
ਮੇਰੀ ਤਾਂ ਗੱਲੇ ਕੋਈ ਨਹੀਂ ਹੈਗੀ, ਤਾਂ ਇੱਕ ਸਟੈਪ ਬਾਈ ਸਟੈਪ ਹੁੰਦੀ ਹੈ, ਇਸ ਪਾਸਿਓਂ ਟਰਨ ਬਾਈ ਟਰਨ ਹੁੰਦੀ ਹੈ, ਅਗਰ ਜਾ ਕੇ ਸਿੱਧਾ ਸਟੈਪ
ਉਹ ਦੇਖ
ਉਹ ਤੁਸੀਂ ਬਰਾਬਰ ਬੈਠੇ ਸੀ, ਆਈ
ਸਿੱਧਾ। ਅਮਰਵੀਰ ਜੀ,
ਤੁਹਾਨੂੰ ਅਸਲ ਵਿੱਚ ਨਹੀਂ ਗਲਤੀ ਤਾਂ ਚਲੋ ਰਾਏ ਸਾਹਿਬ ਆਪਾਂ ਤਾਂ
ਕੰਟੈਕਟ ਉਧਰ ਹੋ ਗਿਆ।
ਗਲਤੀ ਤਾਂ ਮੇਰੇ ਕੋਲ ਹੀ ਹੈ ਜਿਹੜਾ ਮੈਂ ਤੁਹਾਡੇ ਵਿਚਕਾਰ ਆ ਕੇ ਬੈਠ ਗਿਆ, ਤੁਹਾਡੇ ਕੋਲ ਥੋੜਾ ਨਾ ਕੋਈ ਗਲਤੀ ਆ।
ਐਦਾਂ ਨਾ ਕਰੋ, ਐਦਾਂ
ਅੱਛਾ, ਇੱਥੇ ਇੱਥੇ ਹੀ ਮੈਨੂੰ ਇੱਕ
ਤੇ ਤੁਸੀਂ ਨਾ ਸਟੈਂਪ ਲਾਈ ਆ ਵੀ ਇਹ ਕਲੇਸ਼ੀ ਆ, ਇਹ ਤੁਹਾਡੇ ਲੋਕਾਂ ਦੀ ਦੇਣ ਆ ਇਹ, ਮੈਂ ਇਦਾਂ ਦਾ ਨਹੀਂ ਹੈਗਾ ਸੀ।
ਉਹ ਨਹੀਂ ਨਹੀਂ ਕਲੀ ਨਹੀਂ, ਕਲੇਸੀ ਵਾਲੀ ਗੱਲ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਇਹ ਪ੍ਰਧਾਨ ਜੀ ਨੇ, ਇਹ ਪਿਆਰ ਭਰੇ ਪ੍ਰਧਾਨ ਜੀ ਨੇ।
ਨਹੀਂ, ਇਹ ਮੈਂ ਇਹ ਇਹ ਤੁਹਾਡੀ ਗੱਲ, ਜਿਹੜਾ ਤੁਹਾਡੀ ਗੱਲ ਦਾ ਅੰਦਾਜ਼ ਆ, ਇਹੀ ਗੱਲ ਨੂੰ ਦਰਸਾਉਂਦਾ ਇਹ ਵੀ ਇਹ ਹੈ ਹੀ
ਉਹ ਨਹੀਂ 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 ਪ੍ਰਧਾਨ ਜੀ, ਤੁਸੀਂ
ਗਲਤ ਫਹਿਮੀ ਚੱਲ ਗਲਤ ਫਹਿਮੀ ਚੱਲ
ਕਲੇਸ਼ੀ ਆ। ਬਸ ਕਹਿਣਾ ਤਾਂ ਇਹੀ ਚਾਹੁੰਦਾ ਵੀ ਜੇ ਪ੍ਰਧਾਨ ਮੰਨਦੇ ਹੋ ਤਾਂ ਫਿਰ ਪਹਿਲਾਂ ਪ੍ਰਧਾਨ ਦਾ ਨਾਮ ਆਉਣਾ ਚਾਹੀਦਾ।
ਨਹੀਂ, ਉਹ ਤਾਂ ਮਾਫੀ ਮੰਗ ਲਈ ਤੂੰ ਤਾਂ ਅੱਜ ਤੋਂ ਬਾਅਦ ਗਲਤੀ ਨਹੀਂ ਹੋਊ। ਕਿਉਂ ਰਾਏ ਸਾਹਿਬ?
ਉਹ ਉਹ ਯੂ ਟਰਨ ਹੋ ਗਿਆ ਜੀ, ਪੁਰਾਣੀ ਗੱਲ ਖਤਮ ਹੋ ਗਈ।
ਜਿਹੜੀ ਪਹਿਲਾਂ ਜਿਹੜੀ ਪਹਿਲਾਂ ਬਾਰਾਂ ਤੇਰਾਂ ਗਲਤੀ ਹੋ ਚੁੱਕੀ ਨੇ, ਉਹਦਾ ਕੀ ਬਣੂਗਾ?
ਉਹਦਾ ਹਿਸਾਬ ਹੋ ਰਹਿੰਦਾ।
ਉਹਦਾ ਵੀ।
ਗੱਲ ਆਇਆ ਐਨ ਆਰ ਆਈ ਤਾਂ ਪੰਜਾਬ ਆਉਣ ਤੋਂ ਡਰਦੇ ਨੇ, ਉਹਨਾਂ ਨੂੰ ਵੀ ਆਪਾਂ ਇੱਕ ਸੁਨੇਹਾ ਦੇਣਾ ਚਾਹੁੰਦੇ ਵੀ ਭਾਈ ਅਸੀਂ ਇੰਨੇ ਵੀ ਇੰਨੇ ਵੀ ਪੰਜਾਬ ਇੱਦਾਂ ਦੇ ਨੇ, ਪੰਜਾਬ ਦੇ ਲੋਕ ਇੱਦਾਂ ਦੇ ਨੇ, ਅਸਲੀ ਪੰਜਾਬੀ ਇੱਦਾਂ ਦੇ ਨੇ।
ਹਾਂ, ਡਰੋ ਨਾ। ਹਾਂ, ਪੰਜਾਬੀ ਇਦਾਂ ਦੇ। ਹਾਂ
ਤੁਸੀਂ ਇੱਕ ਅੱਧਾ ਨੈਗੇਟਿਵ ਐਕਸਪੀਰੀਅੰਸ ਹੁੰਦਾ ਉਹਨੂੰ ਸਾਰੇ ਪੰਜਾਬ ਦੇ ਸਿਰ ਨਾ ਮੜੋ।
ਉਹ ਹਾਂ,
ਸਾਂਝੇ ਕਰਨਾ ਜਿਹੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਸ਼ਾਇਦ ਤੁਸੀਂ ਪਹਿਲਾਂ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਅਸੀਂ ਤੁਹਾਨੂੰ ਹੁਣ ਕੁਛ ਨਵੀਆਂ ਸਾਂਝਾਂ ਦੇ ਬਾਰੇ ਦੱਸਾਂਗੇ ਜਾਂ ਸਾਂਝੇ ਘਰ ਦੀ ਜਿਹੜੀ ਅਸਲੀ ਦੌਲਤ ਹੈ ਉਹਦੀ ਜਾਣ ਪਛਾਣ ਕਰਾਉਣੀ ਸ਼ੁਰੂ ਕਰਾਂਗੇ। ਤੇ ਅੱਜ ਬੜਾ ਮੇਰੇ ਲਈ ਖੁਸ਼ੀ ਦਾ ਮੌਕਾ ਹੈ ਕਿ ਸਾਂਝੇ ਘਰ ਦੀਆਂ ਜਾਣ ਪਛਾਣ ਕਰਾਉਣ ਲਈ ਮੈਂ ਅੱਜ ਮੇਰੇ ਜਿਹੜੇ ਸਾਂਝੇ ਘਰ ਦੇ ਖਾਸ ਮਿੱਤਰ ਨੇ, ਥੰਮ ਨੇ, ਉਹਨਾਂ ਨੂੰ ਬੁਲਾਇਆ। ਅਮਰਵੀਰ ਸਿੰਘ ਨੇ ਜੀ, ਐਡਵੋਕੇਟ ਨੇ, ਲੁਧਿਆਣੇ ਕਚਹਿਰੀ 'ਚ ਇਹ ਐਜ਼ ਏ ਵਕੀਲ ਕੰਮ ਕਰਦੇ ਨੇ। ਬਹੁਤ ਸਾਰਾ ਮਾਣ ਸਤਿਕਾਰ ਤੇ ਬਹੁਤ ਹੀ ਹੌਸਲਾ ਦੇਣ ਵਾਲੀਆਂ ਕਾਲਾਂ ਜਦੋਂ ਸਾਨੂੰ ਆਉਂਦੀਆਂ ਨੇ, ਫਿਰ ਮੈਨੂੰ ਮਹਿਸੂਸ ਹੁੰਦਾ ਕਿ ਇਹਦੇ ਹੱਕਦਾਰ ਅਸੀਂ ਇਕੱਲੇ ਨਹੀਂ, ਕਿਉਂਕਿ ਸਾਂਝੇ ਘਰ ਨੂੰ ਪਹਿਲੇ ਦਿਨ ਤੋਂ ਸਿਰਜਣ ਦੇ ਵਿੱਚ ਜੋ ਸਹਿਯੋਗ ਸਾਡੀ ਟੀਮ ਨੇ, ਸਾਡੇ ਦੋਸਤਾਂ ਨੇ ਦਿੱਤਾ, ਜਿਨ੍ਹਾਂ ਨੇ ਇਸ ਘਰ ਨੂੰ ਆਪਣਾ ਘਰ ਸਮਝਿਆ, ਉਹਨਾਂ ਚੋਂ ਇੱਕ ਅਮਰਵੀਰ ਨੇ, ਐਡਵੋਕੇਟ ਅਮਰਵੀਰ। ਤੇ ਮੈਂ ਇਹਨਾਂ ਬਾਰੇ ਇਹ ਕਹਿ ਸਕਦਾ ਕਿ ਇਹ ਚਲੋ ਜਿਹੜੀ ਲੀਗਲ ਹੈਲਪ ਆ ਇੱਥੇ ਕਿਸੇ ਕਿਸਮ ਦੀ ਉਹ ਤਾਂ ਦਿੰਦੇ ਹੀ ਨੇ, ਪਰ ਇਹ ਹਰ ਰੋਜ਼ ਦੇ ਸਾਡੇ ਸਾਥੀ ਨੇ, ਹਰ ਰੋਜ਼ ਹਰ ਈਵੈਂਟ ਦੇ ਵਿੱਚ ਹੈਲਪ ਕਰਨੀ, ਤੇ ਉਸ ਤੋਂ ਬਾਅਦ ਇੱਕ ਛੋਟੇ ਭਰਾ ਵਾਂਗੂ ਸਾਡੀ ਨੇੜਤਾ ਬਣੀ। ਤੇ ਮੈਂ ਚਾਹੁੰਦਾ ਕਿ ਅਮਰਵੀਰ ਵੀ ਆਪਣੇ ਹਾਵ ਭਾਵ ਸਾਂਝੇ ਕਰੇ ਤੇ ਅੱਜ ਆਪਾਂ ਸਾਂਝੇ ਘਰ ਦੇ ਪਰਿਵਾਰ ਨਾਲ ਆਪਣੀ ਸਾਂਝ ਪਾਉਣ ਲੱਗਿਆ ਸੋਸ਼ਲ ਮੀਡੀਆ ਦੇ ਥਰੂ।
ਹਾਂਜੀ, ਜ਼ਰੂਰ ਭਾਈ, ਜ਼ਰੂਰ। ਸਾਂਝੇ ਘਰ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਭਾਜੀ ਦਾ ਬਹੁਤ ਵੱਡਾ ਵਡੱਪਣ ਹੈ ਕਿ ਉਹਨਾਂ ਨੇ ਮੇਰੇ ਵਰਗੇ ਨੂੰ ਇਸ ਤਰ੍ਹਾਂ ਪ੍ਰੈਜ਼ੈਂਟ ਕੀਤਾ ਤੇ ਮੈਨੂੰ ਆਪਣਾ ਛੋਟੇ ਭਰਾ ਭਰਾ ਹੋਣ ਦਾ ਮਾਣ ਦਿੱਤਾ। ਸਾਂਝਾ ਘਰ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਪ੍ਰੋਜੈਕਟ ਹੈ, ਪ੍ਰੋਜੈਕਟ ਵੀ ਨਹੀਂ ਕਹਿ ਸਕਦੇ, ਇੱਕ ਇੰਸਟੀਟਿਊਸ਼ਨ ਹੈ ਜਿਸ ਦੇ ਵਿੱਚ ਕਾਫੀ ਤਰ੍ਹਾਂ ਦਾ ਬਹੁਤ ਕੁਝ ਮਹਿਸੂਸ ਹੁੰਦਾ। ਜਦੋਂ ਇੱਥੇ ਆਉਂਦੇ ਆ ਤਾਂ ਅਸੀਂ ਇੱਥੇ ਆਉਣ ਤੋਂ ਪਹਿਲਾਂ ਬਹੁਤ ਥਾਂ 'ਤੇ ਟਰੈਵਲ ਕਰਦੇ ਸੀ, ਉੱਥੇ ਜਾ ਕੇ ਸੋਚਣਾ ਵੀ ਇੱਦਾਂ ਦੀ ਚੀਜ਼ ਹੋਵੇ, ਇੱਦਾਂ ਦੀ ਚੀਜ਼ ਹੋਵੇ। ਸਾਰੀਆਂ ਜੋ ਸਾਡੀਆਂ ਜ਼ਰੂਰੀ ਜੋ ਅਸੀਂ ਘੁੰਮਣ ਫਿਰਨ ਮੌਕੇ ਜਾਂ ਮਾਨਸਿਕ ਸ਼ਾਂਤੀ ਲਈ ਜਾਂ ਐਕਸਪੋਜ਼ਰ ਲਈ, ਅਲੱਗ-ਅਲੱਗ ਲੋਕਾਂ ਨੂੰ ਮਿਲਣ ਲਈ ਉਹ ਜਾਂਦੇ ਹਾਂ ਬਾਹਰ, ਉਹ ਸਾਰੀਆਂ ਲੋੜਾਂ ਇੱਥੇ ਪੂਰੀਆਂ ਹੁੰਦੀਆਂ। ਅਤੇ ਭਾਜੀ ਦਾ ਇੱਕ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਭਾਜੀ ਨੂੰ ਮਿਲਿਆ ਅਤੇ ਉਸ ਟਾਈਮ ਉਸ ਤੋਂ ਬਾਅਦ ਮੈਂ ਮਹਿਸੂਸ ਕੀਤਾ ਵੀ ਭਾਜੀ ਦੀ ਜਿਹੜੀ ਫੋਕਸ ਕਰਨ ਦੀ ਅਤੇ ਦੂਰ ਅੰਦੇਸ਼ੀ ਨਿਗਾਹ ਹੈਗੀ ਹੈ, ਉਹ ਪਤਾ ਨਹੀਂ ਲੱਗਦਾ। ਉਸ ਟਾਈਮ ਮੈਂ ਮਹਿਸੂਸ ਨਹੀਂ ਸੀ ਕੀਤਾ ਵੀ ਇਹ ਇੱਥੇ ਤੱਕ ਪਹੁੰਚ ਜਾਵਾਂਗੇ। ਅੱਜ ਇੱਥੇ ਸਾਡੀ ਇੱਕ ਟੀਮ, ਇੱਕ ਪਰਿਵਾਰਕ ਭਾਈਚਾਰਾ, ਇੱਕ ਸਾਂਝ ਇਸ ਹੱਦ ਤੱਕ ਚਲੀ ਗਈ ਵੀ ਸਾਡੇ ਕੋਲ ਹਰ ਵਰਗ ਦਾ ਦੋਸਤ ਅਤੇ ਹਰ ਪ੍ਰੋਬਲਮ ਦਾ ਸੋਲਿਊਸ਼ਨ ਅਤੇ ਇੱਥੇ ਹਰ ਬੰਦੇ ਆਪਦੀ ਪ੍ਰੋਬਲਮ ਡਿਸਕਸ ਕਰਦਾ ਹੈ ਅਤੇ ਸਾਂਝਾ ਘਰ ਇੱਕ ਅਲੱਗ ਹੀ ਰੂਪ ਲੈ ਕੇ ਆਇਆ। ਅਤੇ ਭਾਜੀ ਦੇ ਕੈਨੇਡਾ ਦੇ ਤਜਰਬੇ ਤਾਂ ਬਹੁਤ ਲੋਕਾਂ ਨੇ ਦੇਖ ਸੁਣੇ ਨੇ, ਇਹਨਾਂ ਨਾਲ ਇਹਨਾਂ ਕੋਲ ਸਪੈਸ਼ਲ ਆਉਂਦੇ ਨੇ, ਇਹਨਾਂ ਨੂੰ ਵੈਸੇ ਅਕਸਰ ਤੁਸੀਂ YouTube 'ਤੇ ਦੇਖਦੇ ਹੋ। ਬਟ ਅਸੀਂ ਪਰਸਨਲੀ ਤੌਰ 'ਤੇ ਵੀ ਮਹਿਸੂਸ ਕੀਤਾ ਵੀ ਕਈ ਕੁਛ ਕੁ ਗੱਲਾਂ ਜੋ ਆਪਾਂ ਸੋਚ ਕਦੇ ਆਪਣੇ ਦਾਇਰੇ ਤੋਂ ਬਾਹਰ ਦੀਆਂ ਹੁੰਦੀਆਂ, ਆਪਾਂ ਸੋਚਦੇ ਨਹੀਂ, ਅਤੇ ਕਿਉਂਕਿ ਉਹ ਆਪਣੀ ਪ੍ਰੋਬਲਮ ਚੱਲ ਰਹੀ ਹੁੰਦੀ ਹੈ ਪਰ ਸਾਡਾ ਉੱਥੇ ਧਿਆਨ ਨਹੀਂ ਜਾਂਦਾ, ਅਤੇ ਉਹ ਫਿਰ ਪਤਾ ਲੱਗਦਾ ਥੋੜ੍ਹਾ ਜਿਹਾ ਵਿਲੱਖਣ ਰੂਪ ਦੇ ਵਿੱਚ ਹੋ ਕੇ ਸੋਚਦੇ ਹਾਂ। ਜਦੋਂ ਆਪਾਂ ਇਹੋ ਜਿਹੀ ਜਗ੍ਹਾ 'ਤੇ ਪਹੁੰਚ ਜਾਂਦੇ ਹਾਂ ਜਿੱਥੇ ਆਪਾਂ ਨੂੰ ਮਹਿਸੂਸ ਹੁੰਦਾ ਵੀ ਦੁਨੀਆਂਦਾਰੀ ਦੀ ਸਾਰਾ ਦਿਨ ਦੀ ਚਾਲ, ਸਪੀਡ, ਉਸ ਤੋਂ ਰੇਸ ਦੇ ਵਿੱਚੋਂ ਬਾਹਰ ਆ ਕੇ ਵੀ ਇੱਕ ਠਹਿਰਾਅ ਦੇ ਵਿੱਚ ਕੁਛ ਗੱਲਾਂ ਇੱਦਾਂ ਦੀਆਂ ਨੇ। ਅਤੇ ਬਾਕੀ ਭਾਜੀ ਤੋਂ ਹਜੇ ਸਿੱਖ ਰਹੇ ਹਾਂ, ਸਿੱਖਦੇ ਰਹਾਂਗੇ।
ਅਮਰਵੀਰ, ਮੇਰੇ ਖਿਆਲ 'ਚ ਜਦੋਂ ਅਸੀਂ ਸਾਂਝੇ ਘਰ ਦੀ ਆਪਾਂ ਸ਼ੁਰੂਆਤ ਕੀਤੀ ਹੈ ਆਪਣੀ, ਉਸ ਵੇਲੇ ਤੋਂ ਗੱਲਾਂ ਬਾਤਾਂ ਹੁੰਦੀਆਂ ਸੀ ਤੇ ਮੈਂ ਖੈਰ ਸਾਂਝਾ ਵੀ ਕਰਦਾ ਜਦੋਂ ਸਾਂਝੇ ਘਰ ਦੇ ਵਿੱਚ ਲੋਕ ਆਪਣੇ ਕੋਲ ਆਉਂਦੇ ਨੇ ਕਿ ਉਹ ਕਹਿੰਦੇ ਨੇ ਜੀ ਸਾਨੂੰ ਸਮਝ ਹੀ ਨਹੀਂ ਲੱਗ ਰਹੀ ਵੀ ਇਹ ਕੀ ਆ।
ਹਾਂਜੀ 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 ਹਾਂਜੀ
ਮੈਂ ਕਿਹਾ ਵੀ ਸਮਝ ਤਾਂ ਮੈਨੂੰ ਨਹੀਂ ਲੱਗੀ ਅਜੇ ਤੱਕ।
ਬਣ ਕੀ ਰਿਹਾ ਜੀ। ਹਾਂਜੀ ਹਾਂ।
ਤੇ ਦੂਸਰੀ ਇਹ ਮੇਰੇ ਪਹਿਲੇ ਦੋਸਤ ਨੇ ਜੀ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਇਹ ਸਾਰਾ ਕੁਝ ਮੈਂ ਸਾਂਝਾ ਕਰਦਾ ਸੀ, ਸਮਝ ਇਹਨਾਂ ਨੂੰ ਵੀ ਨਹੀਂ ਲੱਗੀ ਸੀ
ਇਹਦਾ ਨਾ ਮੈਂ ਛੋਟੇ ਜਿਹੇ ਉਹਦੇ ਨਾਲ ਦੱਸਦਾ, ਮੈਨੂੰ ਇੱਕ ਬੰਦੇ ਨੇ ਗੱਲ ਸੁਣਾਈ ਸੀ।
ਜੀ।
ਉਹ ਕਹਿੰਦਾ ਵੀ ਇੱਕ ਕੰਡਕਟਰ ਨੂੰ ਬਹੁਤ ਬੰਦੇ ਇਰੀਟੇਟ ਕਰੀ ਜਾਂਦੇ ਸੀ। ਉਹ ਕਹਿੰਦਾ ਜੀ ਬੱਸ ਕਿੰਨੇ ਵਜੇ ਜਾਣੀ ਆ, ਬੱਸ ਸਟੈਂਡ 'ਤੇ ਖੜ੍ਹਾ। ਕਹਿੰਦਾ ਮੈਂ ਵੀ ਹੌਸਲਾ ਜਿਹਾ ਕੱਢਿਆ, ਕਹਿੰਦਾ ਮੈਂ ਵੀ ਦੋ ਕੁ ਮਿੰਟ ਬਾਅਦ ਮੈਂ ਵੀ ਚਲੇ ਗਿਆ, ਬੱਸ ਕਿੰਨੇ ਵਜੇ ਤੁਰਨੀ ਹੈ? ਕਹਿੰਦਾ ਤੇਰੇ ਘੜੀ ਲੱਗੀ ਹੈ? ਕਹਿੰਦਾ ਹਾਂ। ਕਹਿੰਦਾ ਉਹ ਚੱਲਣ ਲੱਗੂਗੀ, ਟਾਈਮ ਦੇਖ ਲਈ।
ਉਹ ਮਤਲਬ ਉਹ ਉਹ ਗੱਲ ਹੈ ਵੀ ਪਾਸੇ ਉਹ ਚੱਲਣ ਨੂੰ ਕੋਈ ਟਾਈਮ ਦੇਖ ਲਈ, ਉਹ ਟਾਈਮ ਦੇ ਨਾਲ ਬਹੁਤ ਕੁਝ ਬਦਲਿਆ ਜੀ।
ਹਾਂ,
ਮੈਂ ਤਾਂ ਪਿਛਲੇ ਚਾਰ ਸਾਲ ਤੋਂ ਦੇਖ ਰਿਹਾ।
ਪਰ ਜਿਹੜੀ ਮੈਂ ਗੱਲ ਸਾਂਝੀ ਕਰਨੀ ਚਾਹੁੰਦਾ ਸਾਡੇ ਦੇਖਣ ਵਾਲਿਆਂ ਨਾਲ, ਅਸੀਂ ਨਾ ਇੱਕ ਸੁਪਨਾ, ਡ੍ਰੀਮ ਲੈ ਕੇ ਚੱਲੇ ਸੀਗੇ ਕਿ ਜਿਹੜੀ ਚੀਜ਼ ਦੇ ਨਾਲ ਅਸੀਂ ਇੰਜੋਏ ਨਹੀਂ ਕਰਦੇ, ਅਸੀਂ ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਨਹੀਂ ਬਣਾਵਾਂਗੇ।
ਹਾਂਜੀ। ਹੂੰ। ਹਾਂਜੀ।
ਫਿਰ ਚੈਲੰਜ ਬੜਾ ਸੀ, ਜਿਹੜੀਆਂ ਵਿਰਾਸਤੀ ਸਾਂਝਾਂ ਕਹਿ ਲਓ ਜਾਂ ਵਿਰਾਸਤੀ ਸਿਸਟਮ ਆ ਜਾਂ ਰਵਾਇਤੀ ਸਿਸਟਮ ਆ, ਉਹਨੂੰ ਤਾਂ ਆਪਾਂ ਕੋਈ ਵੀ ਨਹੀਂ ਇੰਜੋਏ ਕਰਦਾ।
ਹੂੰ ਹੂੰ। ਹਾਂਜੀ ਹਾਂ। ਹੂੰ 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 ਹੂੰ। ਕੋਈ ਵੀ ਹਾਂਜੀ ਹਾਂਜੀ।
ਲੋਕੀ ਤੁਰੇ ਵੀ ਉਹਦੇ ਵਿੱਚ ਫਿਰਦੇ ਨੇ, ਤੁਸੀਂ ਵੀ ਮੇਰੇ ਖਿਆਲ ਸਹਿਮਤ ਹੋਵੋਗੇ, ਘਰੀ ਵੀ ਵਿਚਾਰੇ ਹੋਈ ਜਾਂਦੇ ਨੇ।
ਫਿਰਦੇ ਆ। ਹਾਂਜੀ ਹਾਂ। ਉਹੀ ਜਾਂਦੇ ਨੇ, ਹਾਂਜੀ ਹਾਂ।
ਜਦੋਂ ਆਪਾਂ ਇਸ ਗੱਲ ਦਾ ਨਾਅਰਾ ਮਾਰਿਆ ਸੀ ਵੀ ਅਸੀਂ ਉਹ ਨਹੀਂ ਕਰਾਂਗੇ ਜਿਹਨੂੰ ਅਸੀਂ ਪਸੰਦ ਨਹੀਂ ਕਰਦੇ, ਫਿਰ ਇਹ ਲੱਗਦਾ ਸੀ ਵੀ ਕਰੂ ਕੀ।
ਨਹੀਂ ਕਰਾਂਗੇ, ਹਾਂਜੀ। ਹਾਂਜੀ ਹਾਂ।
ਮੇਰੇ ਕੋਲ ਬੜੇ ਮਿੱਤਰ ਹੋਰ ਵੀ ਆਏ ਅਮਰਵੀਰ, ਜਿਹੜੇ ਕਹਿਣ ਲੱਗੇ, ਇਹ ਵੀ ਮੰਨ ਕੇ ਗਏ ਨੇ ਕਿ ਭਾਜੀ ਅਸੀਂ ਤਾਂ ਤੇਰਾ ਬਹੁਤ ਮਜ਼ਾਕ ਵੀ ਉਡਾ ਲਿਆ ਬੈਠ ਕੇ, ਪਰ ਅੱਜ ਹੈਰਾਨੀ ਹੁੰਦੀ ਹੈ ਕਿ ਇਹ ਸੱਚੀ ਮੁੱਚ ਇੱਕ ਢਾਂਚਾ ਖੜਾ ਹੋ ਗਿਆ, ਕਿਉਂਕਿ ਆਪਾਂ ਚਾਹੁੰਦੇ ਸੀ ਕਿ ਨਵਾਂ ਢਾਂਚਾ ਖੜਾ ਹੋਵੇ।
ਹੂੰ ਹੂੰ ਹੂੰ। ਹਾਂਜੀ ਹਾਂਜੀ।
ਢਾਂਚਾ ਤਾਂ ਖੜਾ ਹੋ ਗਿਆ, ਮੈਨੂੰ ਇਹ ਲੱਗਦਾ ਵੀ ਮੇਰੀ ਵੀ ਲੋੜ ਨਹੀਂ ਹੈਗੀ, ਮੈਂ
ਉਹ ਤੁਹਾਡੀ
ਓਹੋ।
ਆਪਣੇ ਡੰਗਰ ਪਸ਼ੂ ਦਾ ਮੈਂ ਵੀ ਜਾ ਕੇ ਦੇਖ ਲਵਾਂ।
ਓ ਨੋ। ਪ੍ਰਧਾਨ ਜੀ,
ਜੇ
ਰਾਏ ਸਾਹਿਬ ਆ ਵੀ
ਪਰ ਪ੍ਰਧਾਨ ਜੀ, ਪ੍ਰਧਾਨ ਜੀ।
ਤੁਹਾਡਾ ਕੰਮ ਚੱਲਦਾ, ਜੇ ਤੁਹਾਡਾ ਕੰਮ ਚੱਲਦਾ ਚਲਾ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ ਮੈਂ
ਉਹ ਨਹੀਂ
ਮੈਨੂੰ ਮੈਨੂੰ ਮੈਨੂੰ
ਰਾਏ ਸਾਹਿਬ
ਪ੍ਰਧਾਨ ਜੀ, ਅਸੀਂ ਪਹਿਲਾਂ ਪ੍ਰਧਾਨ ਜੀ ਕੋਲ ਆਉਣਾ, ਫਿਰ ਮੇਰੇ ਕੋਲ ਆਉਣਾ ਸੀ ਤੁਸੀਂ।
ਵਿਚਾਲੇ ਬਿਠਾ ਕੇ ਜੇ ਤੁਹਾਡਾ ਕੰਮ ਚੱਲਦਾ ਤਾਂ ਮੈਂ
ਆਪਾਂ ਆਪਾਂ ਪ੍ਰਧਾਨ ਜੀ ਪਤਾ
ਇਹ ਨਹੀਂ,
ਮੈਂ ਆਪਣੇ ਡੰਗਰ ਪਸ਼ੂ ਨੂੰ ਵੀ ਦੇਖਣਾ ਹੁੰਦਾ।
ਨਹੀਂ ਨਹੀਂ ਪ੍ਰਧਾਨ ਜੀ,
ਨਹੀਂ, ਚਲਾ ਲਓ, ਤੁਸੀਂ ਚੱਲਦਾ
ਨਹੀਂ ਪ੍ਰਧਾਨ ਜੀ,
ਨਹੀਂ ਨਹੀਂ
ਕੰਮ
ਉਹ ਨਹੀਂ ਪ੍ਰਧਾਨ ਜੀ,
ਨਹੀਂ, ਉਹ ਪ੍ਰਧਾਨ ਜੀ ਗਲਤੀ ਹੋ ਗਈ,
ਚਲਾ ਲਓ,
ਗਲਤੀ ਹੋ, ਗਲਤੀ ਹੋ
ਗਲਤੀ ਹੋ ਗਈ ਪ੍ਰਧਾਨ ਜੀ, ਐ ਨਾ
ਦੇਖ ਲਓ
ਗਈ।
ਉਹ
ਜੇ ਚੱਲਦਾ ਤਾਂ ਚਲਾ
ਨਹੀਂ
ਐ ਨਾ ਰਾਏ ਸਾਹਿਬ
ਲਓ।
ਨਹੀਂ ਨਹੀਂ ਨਹੀਂ, ਹਾਂ, ਨਹੀਂ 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 ਪ੍ਰਧਾਨ ਜੀ, ਦੇਖੋ ਤੁਸੀਂ ਪ੍ਰਧਾਨ ਹੋ ਤੁਹਾਡਾ।
ਤੁਸੀਂ ਵੀ ਕਰੋ ਮਾੜੀ ਜਿਹੀ ਮੇਰੀ ਮਦਦ ਕਰੋ ਪ੍ਰਧਾਨ ਜੀ ਆਪ।
ਨਹੀਂ
ਤੁਹਾਨੂੰ ਹੁਣ ਵੀਹ ਮਿੰਟ ਬਾਅਦ ਪ੍ਰਧਾਨ ਜੀ ਯਾਦ ਆ ਗਿਆ।
ਨਹੀਂ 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 ਪ੍ਰਧਾਨ ਜੀ, ਅਸੀਂ ਤਾਂ ਗੱਲ ਖਤਮ ਕਰਕੇ ਤੁਹਾਡੇ ਤੱਕ ਹੀ ਆਉਣਾ ਸੀ।
ਉਹ ਨਹੀਂ ਵੀ ਤੁਹਾਡੇ ਤੱਕ ਆਉਣਾ ਸੀ।
ਨਹੀਂ, ਮੈਂ ਮੇਰੇ ਵੱਲ ਤੁਸੀਂ ਆ ਜਾਇਓ ਜਾ ਕੇ,
ਨਹੀਂ ਭਾਜੀ, ਭਾਜੀ ਪ੍ਰਧਾਨ ਜੀ ਦੀ ਪਹਿਲਾਂ ਇੰਟਰੋਡਕਸ਼ਨ ਕਰਾਓ।
ਤੁਸੀਂ ਤੁਸੀਂ ਚੌਦਾਂ ਅਗਸਤ ਨੂੰ ਆ ਜਾਇਓ ਮੇਰੇ ਵੱਲ ਤੁਸੀਂ।
ਨਹੀਂ ਨਹੀਂ, ਚੌਦਾਂ ਨਹੀਂ, ਅਸੀਂ ਅੱਜ ਹੀ ਭਾਜੀ
ਹਾਂ,
ਆ ਆ ਤਾਂ ਗਲਤੀ ਬਹੁਤ ਹੋ ਗਈ ਯਾਰ, ਬਹੁਤ ਵੱਡੀ ਗਲਤੀ ਪ੍ਰਧਾਨ ਜੀ, ਮਾਫ
ਪ੍ਰਧਾਨ ਜੀ ਦਾ ਬਹੁਤ ਵੱਡੀ ਗਲਤੀ ਹੋ ਗਈ। ਅੱਛਾ, ਪ੍ਰਧਾਨ ਜੀ ਦਾ ਸ਼ੁਕਰ ਹੈ।
ਗਲਤੀ ਤਾਂ ਮੇਰੇ ਕੋਲ ਹੀ ਹੈ ਜਿਹੜਾ ਮੈਂ ਤੁਹਾਡੇ ਵਿਚਕਾਰ ਆ ਕੇ ਬੈਠ ਗਿਆ, ਤੁਹਾਡੇ ਕੋਲ ਥੋੜਾ ਨਾ ਕੋਈ
ਐਦਾਂ ਨਾ ਕਰੋ,
ਅੱਛਾ, ਇੱਥੇ ਇੱਥੇ ਹੀ ਮੈਨੂੰ ਇੱਕ ਕਿੱਸਾ ਯਾਦ ਆ ਗਿਆ ਮੇਰੇ
ਗਲਤੀ ਹੈ।
ਹਾਂ
ਪ੍ਰੋਫੈਸ਼ਨ ਦੇ ਰਿਲੇਟਡ। ਇੱਕ ਵਾਰੀ ਦੋ ਧਿਰਾਂ ਕੰਪਰੋਮਾਈਜ਼ ਲਿਖਣ ਲਈ ਬੈਠੀਆਂ ਕੋਲੇ।
ਦੱਸੋ ਕੀ ਆਇਆ?
ਜਿਹੜੀ ਮੇਰੇ ਵਾਲੀ ਧਿਰ ਸੀ, ਉਹ ਮੇਰੇ ਰਿਸ਼ਤੇਦਾਰ ਵੀ ਸੀ। ਉਹ ਕਿਤੇ ਗੱਲਾਂ ਕਰਦੇ ਕਰਦੇ ਜਿਹੜੀ ਦੂਜੀ ਧਿਰ ਸੀ ਮੇਰੀ, ਉਹਦੇ ਨਾਲ ਜ਼ਿਆਦਾ ਵੀ ਅੱਛਾ ਤੁਸੀਂ ਫਲਾਣੇ ਤੋਂ, ਅੱਛਾ ਤੁਹਾਡੇ, ਉਹ ਕਹਿੰਦੇ ਤੁਹਾਡਾ ਫਲਾਣਾ ਮੈਨੂੰ ਜਾਣਦਾ, ਉਹ ਕਹਿੰਦੇ ਅਸੀਂ ਵੀ ਤੁਹਾਨੂੰ ਪੁਰਾਣੇ ਜਾਣਦੇ ਐਵੇਂ ਆ। ਜਿਹੜੀ ਮੇਰੇ ਵਾਲੀ ਧਿਰ ਸੀ, ਉਹ ਆਪ ਨਾਲ ਦੇ ਨੂੰ ਕਹਿੰਦਾ ਚੱਲ ਯਾਰ ਆਪਾਂ ਚੱਲੀਏ ਫਿਰ। ਉਹ ਗੱਲ ਹੋ ਗਈ, ਸ਼ੁਕਰ ਆ ਪ੍ਰਧਾਨ ਜੀ ਹਜੇ ਉੱਠ ਕੇ ਨਹੀਂ ਗਏ ਹੈਗੇ, ਇਹ ਤਾਂ ਇੱਥੇ ਹੀ ਬੈਠੇ।
ਨਹੀਂ, ਮੇਰਾ ਤਾਂ ਜਾਣਾ ਬਣਦਾ ਸੀ ਹੁਣ,
ਨਹੀਂ ਨਹੀਂ,
ਇਸ ਤਰ੍ਹਾਂ ਨਾ ਕਰੋ ਪ੍ਰਧਾਨ ਜੀ ਦੇ।
ਕਿਉਂਕਿ ਮੈਨੂੰ ਪਤਾ ਵੀ ਜਿੱਦਾਂ ਦੇ ਬੰਦਾ ਦਸ ਬਾਰਾਂ ਮਿੰਟ ਬਾਅਦ ਤੁਹਾਡੇ ਵਿਚਕਾਰ ਕੱਟੇ ਨੇ,
ਹਾਂ ਹਾਂ, ਇਹ ਤਾਂ ਇਹ ਤਾਂ ਦੋ ਮਿੰਟ
ਉਹ ਪ੍ਰਧਾਨ ਜੀ ਦਸ ਬਾਰਾਂ ਮਿੰਟ ਕਿੱਥੇ ਹਲੇ ਤਾਂ ਪਹਿਲੇ ਦੋ ਮਿੰਟ ਸੀ।
ਮੇਰੀ ਤਾਂ ਗੱਲੇ ਕੋਈ ਨਹੀਂ ਹੈਗੀ। ਤਾਂ ਇੱਕ ਸਟੈਪ ਬਾਈ ਸਟੈਪ ਹੁੰਦੀ ਹੈ, ਇਸ ਪਾਸਿਓਂ ਟਰਨ ਬਾਈ ਟਰਨ ਹੁੰਦੀ ਹੈ, ਕਰ ਜਾ ਕੇ ਸਿੱਧਾ ਸਟੈਪ ਸਿੱਧਾ ਅਮਰਵੀਰ ਜੀ।
ਉਹ ਤੁਸੀਂ ਬਰਾਬਰ ਬੈਠੇ ਸੀ, ਆਈ ਕੰਟੈਕਟ ਉਧਰ ਹੋ ਗਿਆ।
ਤੁਹਾਨੂੰ ਅਸਲ ਵਿੱਚ ਨਹੀਂ ਗਲਤੀ ਤਾਂ ਚਲੋ ਰਾਏ ਸਾਹਿਬ ਆਪਾਂ ਤੋਂ ਹੋ ਗਈ,
ਨਹੀਂ, ਹੋ ਗਈ ਜੀ, ਹੋ ਗਈ।
ਚਲੋ ਦੱਸੋ ਗੱਲ ਕਿੱਥੇ ਖੜੀ ਆ ਹੁਣ ਅੱਗੇ?
ਗੱਲ ਇਹੀ ਖੜੀ ਹੈ ਜੀ, ਅਸੀਂ ਤਾਂ ਮਿੰਨਤ ਲਈ ਕਰ ਸਕਦੇ ਹਾਂ।
ਹਾਂ
ਆ ਤੁਸੀਂ ਹੁਣ ਸਾਡਾ ਸੁਣ ਲਿਓ ਜੀ, ਇਹ ਜਾਣ ਪਛਾਣ ਸੱਚੀ ਮੁੱਚੀ ਇਹ ਇਹਨਾਂ ਦੀ ਇਹੀ ਜਾਣ ਪਛਾਣ ਆ ਜਿਹੜੀ ਇਹਨਾਂ ਨੇ ਕਰਾਈ ਹੈ।
ਹਾਂ, ਇਹੀ ਹੈ ਜੀ ਬਸ।
ਇਹ ਹੈਗੇ ਸਾਡੇ ਪ੍ਰਧਾਨ ਜੀ,
ਇਹ ਤੁਸੀਂ ਲੋਕਾਂ ਨੇ ਬਣਾਈ ਆ, ਮੇਰੀ ਇਦਾਂ ਦੀ ਜਾਣ ਪਛਾਣ ਨਹੀਂ। ਜਿਹੜਾ ਕਲੇਸ਼ੀ ਦਾ ਮੇਰੇ ਤੇ ਤੁਸੀਂ ਨਾ ਸਟੈਂਪ ਲਾਈ ਆ ਵੀ ਇਹ ਕਲੇਸ਼ੀ ਆ, ਇਹ ਤੁਹਾਡੇ ਲੋਕਾਂ ਦੀ ਦੇਣ ਆ ਇਹ, ਮੈਂ ਇਦਾਂ ਦਾ ਨਹੀਂ ਹੈਗਾ ਸੀ।
ਉਹ ਨਹੀਂ ਨਹੀਂ ਕਲੇ ਨਹੀਂ, ਕਲੇਸੀ ਵਾਲੀ ਗੱਲ ਨਹੀਂ ਕੀਤੀ ਉਹਨਾਂ ਨੇ, ਕਿਹਾ ਵੀ ਇਹ ਪ੍ਰਧਾਨ ਜੀ ਨੇ, ਇਹ ਪਿਆਰ ਭਰੇ ਪ੍ਰਧਾਨ ਜੀ ਨੇ।
ਨਹੀਂ, ਇਹ ਮੈਂ ਇਹ ਇਹ ਤੁਹਾਡੀ ਗੱਲ, ਜਿਹੜਾ ਤੁਹਾਡੀ ਗੱਲ ਦਾ ਅੰਦਾਜ਼ ਆ, ਇਹ ਇਹੀ ਗੱਲ ਨੂੰ ਦਰਸਾਉਂਦਾ ਏ ਵੀ ਇਹ ਹੈ ਹੀ ਕਲੇਸ਼ੀ
ਉਹ ਨਹੀਂ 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 ਪ੍ਰਧਾਨ ਜੀ,
ਗਲਤਫਹਿਮੀ ਚੱਲ ਗਈ, ਗਲਤਫਹਿਮੀ ਚੱਲ ਗਈ ਨਾ
ਆ।
ਗਲਤ ਫਹਿਮੀ ਇੱਥੇ ਭਾਵ ਵਾਲੀ ਗੱਲ ਢੁੱਕਦੀ ਆ।
ਅੱਜ। ਦੇਖੋ ਤੁਸੀਂ, ਪ੍ਰਧਾਨ ਜਿਹੜਾ ਹੁੰਦਾ ਉਹ ਸਭ ਦਾ ਵੱਡਾ ਹੁੰਦਾ, ਉਹਨੇ ਮਾਫ ਕਰਨਾ ਹੁੰਦਾ ਵੀ ਕੋਈ ਨਹੀਂ, ਛੋਟੇ ਮੋਟੇ ਬੰਦੇ ਗਲਤੀਆਂ ਕਰ ਸਕਦੇ ਨੇ।
ਹਾਂ, ਤੁਹਾਡੀ ਪਛਾਣ ਪ੍ਰਧਾਨ। ਹਾਂ ਹਾਂ,
ਹੂੰ
ਹੁਣ ਅਸੀਂ ਚਲੋ ਆਪਣੀ ਗੱਲ ਕਰਦੇ ਹਾਂ ਜੀ। ਇਹ ਮੇਰੇ ਦੋਸਤ ਨੇ ਜਸਵਿੰਦਰ ਸਿੰਘ ਮਾਂਗਟ, ਅਸੀਂ ਪੈਂਤੀ ਸਾਲ ਪੁਰਾਣੇ ਦੋਸਤ ਹਾਂ ਤੇ ਸਾਂਝੇ ਘਰ ਦੀ ਜਿਹੜੀ ਨੀਂਹ ਤੋਂ ਲੈ ਕੇ ਹੁਣ ਤੱਕ ਜੋ ਸਾਂਝੇ ਘਰ ਨੇ ਰੂਪ ਧਾਰਨ ਕੀਤਾ, ਫਿਕਰ ਕਰਨ ਵਾਲੇ, ਸਹਿਯੋਗ ਕਰਨ ਵਾਲੇ ਸਾਡੇ ਦੋਸਤ ਨੇ। ਇਹ ਥੋੜੀ ਜਿਹੀ ਝਲਕ ਦਿਖਾਈ ਆ, ਆਉਣ ਵਾਲੀ ਵੀਡੀਓ 'ਚ ਅਸੀਂ ਇਹਨਾਂ ਦੀ ਹੋਰ ਵੀ ਝਲਕ ਦਿਖਾਵਾਂਗੇ। ਠੀਕ ਹੈ ਪ੍ਰਧਾਨ ਜੀ? ਤੁਸੀਂ
ਨਹੀਂ ਠੀਕ ਹੈ ਨਾ, ਪਾਣੀ ਨਾ ਧਾਣੀ ਨਾ ਕੁਛ ਹੋਰ, ਕੋਈ ਲਿਮਕਾ ਸ਼ਿਮਕਾ ਉਹਨਾਂ ਦੀ ਹੋਵੇ।
ਹੁਣ ਤਾਂ ਹੁਣ ਤਾਂ ਗੱਲ ਬਣ ਗਈ ਪੂਰੀ। ਇਹ ਵੀ ਇੱਥੇ ਮੈਂ ਵੀ ਤੁਹਾਡੇ ਨਾਲ ਆ,
ਹਾਂ ਹਾਂ, ਏਦਾਂ ਏਦਾਂ ਚੱਲੋ ਨਾ ਫਿਰ ਮੇਰੇ ਨਾਲ।
ਇੱਦਾਂ ਇੱਦਾਂ ਹੀ ਬਸ। ਹਾਂ, ਮੈਂ ਮੈਂ ਹੁਣ ਮੈਂ ਨਾਲ ਐ ਜੀ ਗੱਲਾਂ ਤੇ।
ਹਾਂ, ਅੱਛਾ, ਖਾਣ ਪੀਣ ਲਈ ਤੇ ਫਿਰ ਮੈਨੂੰ ਹੀ ਬੋਲਣਾ ਪਿਆ ਕਰੇਗਾ, ਇਹਦਾ ਮਤਲਬ ਇਹ
ਇਹਦਾ ਮਤਲਬ ਇਸ ਤਰ੍ਹਾਂ ਨਾ ਕਰੋ ਤੁਸੀਂ, ਇਸ ਤਰ੍ਹਾਂ ਨਾ ਕਰੋ।
ਹਾਂ, ਥੋੜਾ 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 ਜਿਹਾ ਥੋੜਾ ਜਿਹਾ ਆਪਾਂ ਸਬਰ ਰੱਖੀਏ।
ਚਲੋ ਚਲੋ, ਸਬਰ ਰੱਖ ਲੈਂਦੇ ਆ।
ਹਾਂ, ਹਜੇ ਦਰਸ਼ਕ ਹਜੇ ਦਰਸ਼ਕ ਨਹੀਂ।
ਹਾਂ
ਮੈਨੂੰ ਲੱਗਦਾ ਤੁਸੀਂ ਕੁਝ ਆਰਡਰ ਕੀਤਾ ਹੋਇਆ। ਹੂੰ
ਬਿਲਕੁਲ ਜੀ, ਅਸੀਂ ਖੁਸ਼ਕਿਸਮਤ ਹਾਂ, ਸਾਡੇ ਕੋਲ ਆਪਣਾ ਰੈਸਟੋਰੈਂਟ ਹੈ ਤੇ ਅਸੀਂ ਆਰਡਰ ਵੀ ਕਰ ਲੈਂਦੇ ਹਾਂ, ਬੈਠ ਵੀ ਜਾਂਦੇ ਹਾਂ। ਇਹ ਥੋੜੀ ਜਿਹੀ ਝਲਕ ਤੁਹਾਨੂੰ ਅਸੀਂ ਇਹ ਦਿਖਾਉਂਦੇ ਹਾਂ ਕਿ ਅਸੀਂ ਦੋਸਤ ਮਿੱਤਰ ਸਾਂਝੇ ਘਰ 'ਚ ਕਿਵੇਂ ਇੰਜੋਏ ਕਰਦੇ ਹਾਂ। ਸੋ ਮੈਨੂੰ ਲੱਗਦਾ ਪ੍ਰਧਾਨ ਜੀ ਵੀ ਆਪਣੇ ਆਪ 'ਚ ਆਪ, ਪ੍ਰਧਾਨ ਜੀ ਕਿਉਂ ਕਹਿੰਦੇ ਆ, ਪਹਿਲਾਂ ਇਹ ਦੱਸੀਏ। ਜਿੰਨੇ ਵੀ ਸਾਡੇ ਦੋਸਤ ਨੇ ਉਹਨਾਂ ਨੇ ਰਲ ਕੇ ਇੱਕ ਸਹਿਯੋਗੀ ਕਮੇਟੀ ਬਣਾਈ, ਜਿਹਦਾ ਨਾਮ ਅਸੀਂ ਐਡਵਾਈਜ਼ਰੀ ਕਮੇਟੀ ਰੱਖਿਆ, ਕਿਉਂਕਿ ਸਲਾਹਕਾਰ ਵੀ ਨੇ, ਸਪੋਰਟਰ ਵੀ ਨੇ। ਤੇ ਜਦੋਂ ਪ੍ਰਧਾਨਗੀ ਦੀ ਇਲੈਕਸ਼ਨ ਸ਼ੁਰੂ ਹੋਈ ਤੇ ਹੈਰਾਨੀ ਹੋਈ ਵੀ ਕਿਸੇ ਹੋਰ ਨੇ ਕਾਗਜ਼ ਨਹੀਂ ਭਰੇ।
ਲੱਤਾਂ ਨੇ ਭਾਰ ਨਹੀਂ ਚੱਲਿਆ ਇਹ ਵੀ ਕਿਸੇ ਦੀ ਲੱਤਾਂ ਨੇ ਭਾਰ ਨਹੀਂ ਚੱਲਿਆ।
ਚਲੋ ਕੋਈ ਗੱਲ ਨਹੀਂ, ਆਪਣੇ ਬਾਕੀ ਦੋਸਤ ਨਾਲ ਗੁੱਸੇ ਹੋ ਜਾਣਾ, ਉਹਨਾਂ ਨੂੰ ਵੀ
ਹਾਂ
ਹਾਂ ਚਲੋ,
ਵਾਰੀ ਵਾਰੀ ਲੈ ਕੇ ਆਉਣਾ ਆਪਾਂ ਇੱਥੇ।
ਹਾਂ,
ਨਹੀਂ ਕੋਈ ਗੱਲ ਨਹੀਂ, ਮੈਂ ਆਪੇ ਸੰਭਾਲ ਲੂੰਗਾ, ਤੂੰ ਇੱਛਾਵਾਨ ਹੋਏ।
ਨਾ ਲੈਣੇ ਵਾਲਾ ਕੋਈ ਹੈ ਨਹੀਂ ਜੀ, ਚੱਲੂ ਕਿਹੜਾ ਪ੍ਰਧਾਨਗੀ?
ਹੂੰ ਹੂੰ
ਹਾਂ
ਪ੍ਰਧਾਨਗੀ ਤਾਂ ਉੱਥੇ ਰੌਲਾ ਪੈਂਦਾ ਹੁੰਦਾ ਜਿੱਥੇ ਪੈਸੇ ਬਣਦੇ ਹੁਣ, ਆਪਾਂ ਤਾਂ ਕੋਲੋਂ ਪਾਉਂਦੇ ਆ।
ਦੇਖ ਲਓ, ਜ਼ਿੰਮੇਵਾਰੀ ਚੱਕਣ ਵਾਲਾ ਹੈਗਾ, ਕੋਈ ਗੱਲ ਨਹੀਂ, ਆਪਾਂ ਤਾਂ ਸੇਵਾਦਾਰ ਹਾਂ।
ਨਹੀਂ, ਇਹ ਜੀ
ਜਿੰਨੀ ਪ੍ਰਮਾਤਮਾ ਵੱਲੋਂ ਮਨਜ਼ੂਰ ਸੀ ਸੇਵਾ ਉਨੀ ਉਹਨੇ ਕਰਵਾ ਲਈ ਆ।
ਥੋੜੀ ਜਿਹੀ ਇੱਕ ਇੱਕ ਛਾਲ ਤੇ ਮੇਰੇ ਨਾਲ ਕਰ ਜਾਂਦੇ ਨੇ। ਇਹਨਾਂ ਦਾ ਲਾਸਟ ਨੇਮ ਆ ਜੀ ਮਾਂਗਟ, ਹਰਮਿੰਦਰ ਦਾ ਲਾਸਟ ਨੇਮ ਵੀ ਮਾਂਗਟ ਹੈ।
ਹੂੰ
ਤੇ ਵੈਸੇ ਤਾਂ ਇਹ ਮੇਰਾ ਯਾਰ ਦੋਸਤ ਹੈ, ਜਿਗਰੀ ਯਾਰ ਹੈ ਪੁਰਾਣਾ, ਪਰ ਜਦੋਂ ਇਹਨੇ ਮੇਰੇ ਤੇ ਹਾਵੀ ਹੋਣਾ ਹੁੰਦਾ ਉਦੋਂ ਇਹ ਇਹ ਸਾਡੀ ਰੂਬੀ ਵੀ ਆ ਗਈ।
ਹੂੰ
ਦੇਖੋ ਰੂਬੀ ਵੀ ਕਹਿੰਦੀ ਮੈਂ ਵੀ ਆਪਣੀ ਵੀਡੀਓ ਬਣਾਉਣੀ ਹੈ,
ਹੂੰ ਹੂੰ ਹੂੰ
ਹਾਂ, ਤੁਸੀਂ ਇੱਕ ਗੱਲ ਦੇਖੋ ਵੀ ਰੂਬੀ ਬੈਠੀ ਕਿੱਥੇ ਆ ਕੇ ਆ।
ਕਮਾਲ ਕਰਦੀ ਲੈ। ਹਾਂ, ਇਹ ਇਹਨੂੰ ਪਤਾ, ਇਹ ਅਕਲਮੰਦ ਹੈ ਇਸ ਗੱਲੋਂ ਵੀ ਇਹ ਇਹਨਾਂ ਦਾ ਕੀ ਹੈ ਤੇ ਆਉਂਦੇ ਜਾਂਦੇ ਰਹਿੰਦੇ ਨੇ ਪ੍ਰਧਾਨ ਜੀ।
ਹਾਂ,
ਠੀਕ ਹੈ ਜੀ, ਤੁਸੀਂ ਹੁਣ ਪ੍ਰਧਾਨ ਜੀ ਤੁਸੀਂ ਵੀ ਆਪਣੇ ਹਾਵ ਭਾਵ ਸਾਂਝੇ ਕਰ ਸਕਦੇ ਹੋ। ਅੱਜ ਪਹਿਲੀ ਆਪਣੀ ਵੀਡੀਓ ਸੀ ਜਿਹੜੀ ਆਪਾਂ ਸ਼ੁਰੂ ਕੀਤੀ ਹੈ ਆਪਣੇ ਯਾਰਾਂ ਦੋਸਤਾਂ ਦੀ, ਤੇ
ਹਾਂਜੀ ਹਾਂਜੀ।
ਹੂੰ
ਮੈਂ ਤਾਂ ਮੇਰੇ ਸਾਡੇ ਲਈ, ਮੇਰੇ ਤੇ ਹਰਮਿੰਦਰ ਲਈ ਤਾਂ ਇਹ ਦੌਲਤ ਆ ਜੀ, ਇਹ ਮੇਰੇ ਦੋਸਤ ਨੇ।
ਹੂੰ
ਸਾਂਝੇ ਘਰ ਦੇ ਵਿੱਚ ਜੇ ਇਹ ਲੋਕ ਨਾ ਹੁੰਦੇ ਤਾਂ ਅਸੀਂ ਕਬੂਲਦੇ ਹਾਂ ਕੈਮਰੇ 'ਤੇ ਕਿ ਅਸੀਂ ਇੰਨੇ ਸਹਿਯੋਗ, ਇੰਨੇ ਸਕਸੈਸਫੁਲ, ਜਿਹੜੀ ਸਾਨੂੰ ਪਿਆਰ ਮੁਹੱਬਤ ਪੂਰੇ ਪੰਜਾਬ ਤੋਂ, ਪੂਰੇ ਦੇਸ਼ਾਂ ਵਿਦੇਸ਼ਾਂ ਤੋਂ ਮਿਲਿਆ, ਸ਼ਾਇਦ ਨਾ ਮਿਲਦਾ। ਸੋ ਪ੍ਰਧਾਨ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਕਹਿਣਾ ਤਾਂ ਇਹੀ ਚਾਹੁੰਦਾ ਵੀ ਅ, ਅ, ਜੇ ਪ੍ਰਧਾਨ ਮੰਨਦੇ ਹੋ ਤਾਂ ਫਿਰ ਪਹਿਲਾਂ ਪ੍ਰਧਾਨ ਦਾ ਨਾਮ ਆਉਣਾ ਚਾਹੀਦਾ।
ਨਹੀਂ, ਉਹ ਤਾਂ ਮਾਫੀ ਮੰਗ ਲਈ ਤੂੰ ਤਾਂ ਅੱਜ ਤੋਂ ਬਾਅਦ ਗਲਤੀ ਨਹੀਂ ਹੋਊ।
ਹੂੰ
ਕਿਉਂ ਰਾਏ ਸਾਹਿਬ?
ਉਹ ਉਹ ਯੂ ਟਰਨ ਹੋ ਗਿਆ ਜੀ, ਪੁਰਾਣੀ ਗੱਲ ਖਤਮ ਹੋ ਗਈ।
ਜਿਹੜੀ ਪਹਿਲਾਂ ਜਿਹੜੀ ਪਹਿਲਾਂ ਬਾਰਾਂ ਤੇਰਾਂ ਗਲਤੀਆਂ ਹੋ ਚੁੱਕੀਆਂ ਨੇ, ਉਹਦਾ ਕੀ ਬਣੂਗਾ?
ਉਹਦਾ ਹਿਸਾਬ ਰਹਿੰਦਾ ਨਹੀਂ, ਉਹ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ ਜੀ।
ਉਹਦਾ ਵੀ ਮੈਂ ਹਿਸਾਬ ਲੈਣਾ ਨਾ।
ਉਹ ਛੱਡ ਦੋ ਜੀ, ਉਹ ਬਾਰਾਂ ਤੇਰਾਂ ਛੱਡ ਦੋ, ਅੱਜ ਵਾਲੀ ਦਾ ਪੂਰਾ ਐਡਜਸਟ
ਹਾਂ, ਚਲੋ ਠੀਕ ਆ। ਹਾਂ,
ਰਾਏ ਸਾਹਿਬ
ਕਰਾਂਗੇ।
ਮਸਲਾ ਇਹ ਹੈ ਗੱਲ ਦਾ ਵੀ ਆਪਾਂ ਵੀ ਮੈਂ ਵੀ ਪ੍ਰਧਾਨਗੀ ਕਰਕੇ ਨਹੀਂ ਆ ਰਿਹਾ, ਮੈਂ ਵੀ ਇਸ ਕਰਕੇ ਆ ਰਿਹਾ ਜਾ ਕੇ ਮੈਨੂੰ ਵੀ ਪਤਾ ਲੱਗ ਰਿਹਾ ਮੇਰੀ ਲਾਈਫ ਦੀ ਸੇਧ ਵੇਦ ਇੱਥੋਂ ਕਿੱਦਾਂ ਦੀ ਮਿਲ ਰਹੀ ਆ।
ਹਾਂ,
ਲਾਈਫ ਦੇ ਵਿੱਚ ਬੜੀ ਚੇਂਜ ਆਈ ਆ, ਬੜਾ ਸੋਹਣਾ ਇੰਜੋਏ ਕਰ ਰਹੇ ਆ। ਪਰਿਵਾਰਕ ਸੇਧ ਵੇਦ ਵੀ ਇੱਥੋਂ ਹੀ ਮਿਲੀ ਆ, ਇਹਨਾਂ ਕੋਲੋਂ ਹੀ ਮਿਲੀ ਆ, ਸਭ ਕੁਝ ਬੜਾ ਸੋਹਣਾ ਚੱਲ ਰਿਹਾ।
ਨਹੀਂ ਨਹੀਂ ਨਹੀਂ, ਬਹੁਤ ਸੋਹਣਾ।
ਕਾਰੋਬਾਰ ਦੇ ਵਿੱਚ ਵੀ ਬੜਾ ਸਹਿਯੋਗ ਮਿਲਿਆ।
ਅੱਛਾ, ਇਸ ਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ ਵੀ ਇਹ ਸਾਰੀ ਗੱਲ ਦੇ ਵਿੱਚ ਕੀ ਇੱਕ ਭਾਵ ਦਾ ਬੜਾ ਤਰਕ ਹੈ। ਭਾਜੀ ਐਕਸਪਲੇਨ ਕਰਨਗੇ ਵੀ ਜਿਹੜਾ ਸਹੀ ਭਾਵ ਜੋ ਆਪਣੇ ਗੁਰਬਾਣੀ ਦੇ ਵਿੱਚ ਵੀ ਹੈਗਾ ਵੀ ਚੰਗਾ ਭਾਵ ਹੋਣਾ।
ਜੀ,
ਇੱਕ ਉਹਨੇ ਇੰਗਲਿਸ਼ ਦੇ ਵਿੱਚ ਭਾਜੀ ਕੀ ਵਰਡ ਯੂਜ਼ ਕਰਦੇ ਆ?
ਜਿਹੜੀ ਨਾ ਗੁਰਬਾਣੀ ਦੇ ਵਿੱਚ ਚਲੋ ਆਪਾਂ ਗੱਲ ਚੱਲੀ ਹੈ, ਮੈਂ ਸੋਚਦਾ ਕਿ ਇਹ ਬਿਲਕੁਲ ਸਹੀ ਗੱਲ।
ਮੈਂ ਤਾਂ ਤਾਂ ਕਿਹਾ ਜੀ ਵੀ ਇੱਕ ਭਾਵ ਇੱਕ ਭਰੋਸਾ ਹੋਣਾ।
ਹਾਂ,
ਤੁਸੀਂ ਸਾਨੂੰ ਇੰਨਾ ਮਾਣ ਦੇ ਰਹੇ ਹੋ ਜਾਂ ਆਪਾਂ ਇੱਕ ਦੂਜੇ ਨਾਲ ਇੰਨਾ ਹੈਗਾ, ਉਹ ਹੈਗਾ ਭਰੋਸਾ, ਭਾਵ ਸੱਚਾ।
ਜਿਵੇਂ ਮੇਰਾ ਆਪਣਾ ਮੰਨਣਾ ਇਹ ਹੈ ਅਮਰਵੀਰ ਕਿ ਔਰ ਉਸ ਗੱਲ ਤੋਂ ਮੈਂ ਕਦੇ ਦੂਸਰਾ ਸਟੈਂਡਰਡ ਨਹੀਂ ਜ਼ਿੰਦਗੀ ਵਿੱਚ ਆਇਆ।
ਹੂੰ
ਮੈਨੂੰ ਇਹ ਹੁੰਦਾ ਵੀ ਜੇ ਤੁਸੀਂ ਕਿਤੇ ਜੁੜੇ ਹੋਏ ਹੋ, ਉੱਥੇ ਭਾਵ ਦੀ ਸ਼ੁੱਧਤਾ, ਹਿਰਦੇ ਦੀ ਸ਼ੁੱਧਤਾ ਬਹੁਤ ਜ਼ਰੂਰੀ ਹੈ।
ਹੂੰ ਹੂੰ ਹੂੰ
ਬਿਲਕੁਲ।
ਜੁੜੇ ਬਹੁਤ ਦੁਨੀਆ ਤੁਰੀ ਫਿਰਦੀ ਆ, ਟੋਲਿਆਂ ਦੇ ਟੋਲੇ, ਚਾਹੇ ਪੋਲੀਟੀਕਲ ਲੈ ਲਓ ਚਾਹੇ ਕਾਰੋਬਾਰੀ, ਪਰ ਜੇ ਉੱਥੇ ਭਾਵ ਦੀ ਸ਼ੁੱਧਤਾ ਨਹੀਂ, ਭਾਵੇਂ ਤੁਸੀਂ ਲੱਖ ਤਰੱਕੀਆਂ ਕਰ ਲਓ, ਲੱਖ ਕਾਮਯਾਬੀਆਂ ਕਰ ਲਓ, ਪਰ ਉਹ ਕਾਮਯਾਬੀਆਂ ਤੁਹਾਨੂੰ ਕਦੇ ਸੁੱਖਾਂ ਦਾ ਕਾਰਨ ਨਹੀਂ ਬਣਦੀਆਂ।
ਹਾਂ ਹੂੰ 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 ਪਰ ਭਾਵ ਦਾ ਵੀ, ਸ਼ੁੱਧ ਭਾਵ ਵੀ ਬਹੁਤੇ ਲੋਕਾਂ ਨੂੰ ਪਤਾ ਨਹੀਂ। ਟੰਡਾ ਸਾਹਿਬ, ਗੱਲ ਇਹ ਹੈ ਭਾਵ ਨਾਲ ਕਈ ਲੋਕ ਇਸ ਚੀਜ਼ ਦੇ ਕੰਪਲੈਕਸ ਦੇ ਵਿੱਚ ਆ ਜਾਂਦੇ ਆ। ਕੋਈ ਸੱਚੇ ਸ਼ੁੱਧ ਭਾਵ ਨਾਲ ਦੂਸਰੇ ਦੀ ਹੈਲਪ ਕਰਨਾ ਚਾਹੁੰਦਾ, ਪਰ ਉਸ ਦੇ ਅੰਦਰ ਕਈ ਤਰ੍ਹਾਂ ਦੇ ਵਹਿਮ ਹੋ ਜਾਂਦੇ ਆ, ਉਹ ਉਹ ਸ਼ਾਇਦ ਇਨਸਿਕਿਉਰ ਹੋ ਜਾਂਦਾ।
ਹੂੰ
ਤੇ ਇਸ ਦੇ ਬਾਰੇ ਤੁਹਾਨੂੰ ਕੀ ਤੋਂ ਕੀ ਕਹੋਗੇ ਤੁਸੀਂ?
ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਸਾਕਤ।
ਠੀਕ ਹੈ ਜੀ।
ਗੁਰੂ ਅਰਜਨ ਦੇਵ ਜੀ ਨੇ ਵੀ ਬਹੁਤ ਯੂਜ਼ ਕੀਤਾ ਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਵਿੱਚ ਵੀ ਬੜਾ ਹੈ।
ਹੂੰ
ਔਰ ਕਹਿੰਦਾ ਸਾਕਤ ਸੰਗ ਨਾ ਕੀਜੀਏ।
ਹੂੰ
ਤੇ ਮੈਂ ਸਾਰੇ ਸੁਣਨ ਵਾਲਿਆਂ ਨੂੰ ਕਹੂੰਗਾ ਕਿ ਗੂਗਲ ਤੇ ਜਾ ਕੇ ਸਾਕਤ ਦਾ ਮੀਨਿੰਗ ਲੱਭਣ।
ਉਹ ਸਿਨੈਟ ਸਮਥਿੰਗ ਕੀ ਹੈ, ਫੇਥਲੈਸ।
ਫੇਥਲੈਸ ਸਿਨਿਕ, ਉਹ ਬੰਦਾ ਜਿਹਨੂੰ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੰਗਿਆਈ ਤੇ ਭਰੋਸਾ ਹੀ ਹੈ ਨਹੀਂ, ਉਹ ਕਹਿੰਦਾ ਵੀ ਇਹ ਤਾਂ ਹੋ ਹੀ ਨਹੀਂ ਸਕਦਾ।
ਹਾਂ। ਹੂੰ ਹੂੰ
ਇਹ ਹੁੰਦੀ ਹੈ ਬਿਰਤੀ, ਆਪਾਂ ਆਮ ਮਿਲਦੇ ਹਾਂ ਨਾ ਲੋਕਾਂ ਨੂੰ।
ਬਿਲਕੁਲ। ਹਾਂ ਹਾਂ, ਮਿਲ ਗਿਆ।
ਬਾਣੀ 'ਚ ਲਿਖਿਆ ਗਿਆ, ਸੰਗ ਸੰਗ ਨਾ ਕੀਜੀਏ ਕੇਲੇ ਨਿਕਟ ਜਿਉ ਬੇਰ।
ਹਾਂ ਨਾ, ਇਹ ਨੇ ਜੀ ਪ੍ਰਧਾਨ ਜੀ।
ਦੇਖੋ ਹਨਾ, ਇਹ ਇਹ ਹੌਲੀ ਹੌਲੀ ਪ੍ਰਧਾਨ ਜੀ ਦੀ ਜਾਣ ਪਛਾਣ ਆਪਾਂ ਕਰਾਵਾਂਗੇ, ਕਿਉਂਕਿ ਇਹਨਾਂ ਦੀ ਵੱਡਾ ਤਜਰਬਾ ਇਸ ਫੀਲਡ 'ਚ ਵੀ।
ਹਾਂਜੀ ਹਾਂ, ਹਾਂਜੀ।
ਮੇਰਾ ਆਪਣਾ ਮੰਨਣਾ ਇਹ ਹੈ ਕਿ ਜਿੰਨਾ ਚਿਰ ਤੱਕ ਤਾਂ ਅਣਜਾਣਤਾ 'ਚ ਕੁਛ ਚੱਲਦਾ ਉਹ ਤਾਂ ਵੱਖਰੀ ਗੱਲ ਹੈ, ਪਰ ਜਿਹੜਾ ਅਸਲੀ ਸੁੱਖ, ਅਸਲੀ ਆਨੰਦ ਆਉਣਾ ਹੈ, ਉਹ ਤੁਹਾਡੇ ਸ਼ੁੱਧ ਹਿਰਦੇ ਦੀ ਵਜ੍ਹਾ ਨਾਲ ਆਉਣਾ।
ਹੂੰ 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 ਹਾਂਜੀ ਹਾਂ।
ਕਿਉਂਕਿ ਅਸੀਂ as a as a person ਅਸੀਂ ਇੱਕ ਡਿਵਾਈਸ ਹਾਂ ਛੋਟੀ ਜਿਹੀ, ਸਾਡੇ ਰਾਹੀਂ ਪਰਮਾਤਮਾ ਵਰਸੇ, ਉਹਦੇ ਲਈ ਇੱਕੋ ਰਿਕੁਆਇਰਮੈਂਟ ਹੈ ਕਿ ਸਾਡਾ ਹਿਰਦਾ ਸ਼ੁੱਧ ਹੋ।
ਹੂੰ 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 ਫਿਰ ਤਾਂ ਸ਼ੁੱਧ ਸਹੀ ਹੈ ਜੀ।
ਮੈਂ ਹਿਰਦਾ ਸ਼ੁੱਧ ਕੀ ਹੈ? ਕਿ ਤੁਸੀਂ ਸੱਚੇ ਹੋ, ਤੁਸੀਂ ਦੋ ਰੂਪ ਨਹੀਂ।
ਹੂੰ ਹੂੰ
ਹੁਣ ਕਈ ਵਾਰ ਇਹ ਹੁੰਦਾ ਕਿ ਮੇਰੇ ਅੰਦਰ ਤੁਹਾਡੇ ਲਈ ਭਾਵ ਇਹ ਹੋਵੇ ਕਿ ਅਮਰਵੀਰ ਕੋਈ ਵਧੀਆ ਇਨਸਾਨ ਨਹੀਂ, ਪਰ ਮੈਂ ਤੁਹਾਨੂੰ ਮੂਹਰੇ ਦਿਖਾਈ ਜਾਂਦਾ ਕਿ ਹਾਂਜੀ ਹਾਂਜੀ ਰਿਸਪੌਂਸ ਬਹੁਤ ਦੇਈ ਜਾਂਦਾ, ਫੇਕ ਕਹਿੰਦੇ ਆ ਜਿਹਨੂੰ ਕਿਸੇ ਹੋਰ ਦੁਨਿਆਵੀ ਮਤਲਬ ਲਈ।
ਹੂੰ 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 ਹੂੰ
ਉਹ ਦੁਨੀਆ ਚੱਲਦੀ ਇੱਦਾਂ ਹੀ ਹੈ ਜ਼ਿਆਦਾਤਰ, ਲੋਕਾਂ ਦਾ ਇੱਕ ਰੋਂਗ ਭਰੋਸਾ ਬਣ ਗਿਆ ਕਿ ਸ਼ਾਇਦ, ਪਰ ਮੇਰਾ ਆਪਣੀ ਜ਼ਿੰਦਗੀ ਦਾ ਤਜਰਬਾ ਇਹ ਹੈ ਕਿ ਉਹ ਚੀਜ਼ ਵਰਕ ਨਹੀਂ ਕਰਦੀ।
ਹੂੰ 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 ਉਹ ਚੀਜ਼ ਹੂੰ
ਲੌਂਗ ਟਰਮ ਜਾ ਕੇ ਦੇਖ ਲਓ, ਕੋਈ ਕੋਈ ਨਾ ਰਿਜ਼ਲਟ ਤਾਂ ਵੇਖਦਾ ਹੀ ਨਹੀਂ,
ਮੈਂ ਇੱਕ ਹੋਰ ਦੱਸਦਾ ਜੀ ਵੀ ਲੋਕ ਇੰਨੇ ਕੁ ਜ਼ਿਆਦਾ ਸ਼ੱਕੀ ਹੋ ਗਏ ਨੇ ਜਾਂ ਇੰਨੇ ਕੁ ਜ਼ਿਆਦਾ ਤੁਸ ਤੁਹਾਡਾ ਸ਼ੁੱਧ ਭਾਵ ਦੂਸਰੇ ਦੀ ਜਿਹੜੀ ਸਪੀਡ ਵੱਧ ਹੈ, ਉਹ ਇੰਨਾ ਓਵਰ ਥਿੰਕਰ ਹੋ ਜਾਂਦਾ, ਉਹਨੂੰ ਇਹ ਉਹਨੂੰ ਸ਼ੁੱਧ ਭਾਵ ਵੀ ਸਮਝ ਨਹੀਂ ਆਉਂਦਾ। ਉਹ ਸੋਚਦਾ ਵੀ ਜਿਵੇਂ ਮੈਂ ਬਾਕੀ ਦੁਨੀਆ ਨਾਲ ਵਰਤਿਆ, ਮੈਂ ਚਾਲਾਂ ਉਹਦੇ ਤੇ ਕੀਤੀਆਂ, ਉਹਨੇ ਚਾਲਾਂ ਮੇਰੇ ਤੇ ਕੀਤੀਆਂ, ਸ਼ਾਇਦ ਇਹ ਵੀ ਕੋਈ ਚਾਲ ਹੈ, ਇਹ ਮੈਨੂੰ ਸਰੈਂਡਰ ਕਿਵੇਂ ਕਰਨ ਲੱਗਿਆ, ਇਹ
ਬਿਲਕੁਲ ਸਹੀ।
ਕਿਉਂਕਿ ਉਹਦਾ ਆਪਣਾ ਮੈਨੂੰ ਲੱਗਦਾ ਐਕਸਪੀਰੀਅੰਸ ਵੀ ਨਹੀਂ ਹੁੰਦਾ ਕੋਈ।
ਆਹ ਚੀਜ਼ ਕਿਉਂ ਕਰ ਰਿਹਾ।
ਜਦੋਂ ਆਪਾਂ Sanjha Ghar ਸ਼ੁਰੂ ਕੀਤਾ ਸੀ, ਉਦੋਂ ਆਪਾਂ ਆਹੀ ਗੱਲਾਂ ਕਰਕੇ ਸ਼ੁਰੂ ਕੀਤਾ ਸੀ ਵੀ ਸਾਡੀਆਂ ਜਿਹੜੀਆਂ ਸਾਂਝਾਂ ਨੇ ਉਹ ਦੂਸ਼ਿਤ ਹੋ ਗਈਆਂ, ਪੋਲਿਊਟਡ ਹੋ ਗਈਆਂ, ਵੀ ਸਾਨੂੰ ਪੰਜਾਬ ਜਾਣਿਆ ਜਾਂਦਾ ਸਾਂਝਾਂ ਕਰਕੇ।
ਹੂੰ ਹਾਂਜੀ ਹਾਂ ਹਾਂ ਦੂਸ਼ਿਤ ਹੋ, ਸਹੀ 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 ਹੈ। ਹਾਂਜੀ ਹਾਂ,
ਪੰਜਾਬ ਦਾ ਜਿਹੜਾ ਲਾਈਫ ਸਟਾਈਲ ਆ ਉਹ ਸਾਂਝਾਂ ਦਾ ਲਾਈਫ ਸਟਾਈਲ ਆ, ਵੀ ਆਪਾਂ ਕਨੈਕਟੀਵਿਟੀ ਕਰਨ ਨੂੰ ਜ਼ਿਆਦਾ ਸਮਝਦੇ ਹਾਂ।
ਸਟੱਡੀ ਦੀ ਕਮੀ ਹੈ ਨਾ ਇਸ ਗੱਲ ਦੇ ਵਿੱਚ।
ਜ਼ਿਆਦਾ ਸਮਝ ਹਾਂ। ਹਾਂਜੀ ਹਾਂ,
ਹਾਂ, ਉਹਦੀ ਹੁਣ
ਹੁਣ ਇਹ ਸਾਂਝੇ ਘਰ ਦੇ ਵਿੱਚ ਉਹੀ ਸਟੱਡੀ ਚੱਲ ਰਹੀ ਹੈ ਨਾ ਵੀ
ਹੂੰ, ਹਾਂਜੀ
ਨੋਟ ਕਰੋ ਵੀ ਆਪਾਂ ਤਾਂ
ਸਾਂਝ ਕਿੱਦਾਂ ਬਣਾਈ ਰੱਖਣੀ ਹੈ।
ਹਾਂ।
ਐਕਸਪੈਰੀਮੈਂਟ ਕੀਤਾ, ਹੁਣ ਐਕਸਪੈਰੀਮੈਂਟ ਕਰਕੇ ਆਪਾਂ ਜਿਹੜੇ ਦਸ ਵੀਹ ਦੋਸਤ ਆ ਜਾਂ ਹੁਣ
ਬਿਲਕੁਲ ਬਿਲਕੁਲ
ਹੂੰ
ਆਉਣ ਵਾਲੇ ਸਮੇਂ 'ਚ ਵੀਹ ਪੰਜਾਹ ਦੋਸਤ ਇਕੱਠੇ ਹੋਏ ਆ, ਉਹ ਇਸ ਗੱਲ ਨੂੰ ਫੀਲ ਕਰਦੇ ਨੇ।
ਹੂੰ ਹੂੰ
ਉਹ ਵੱਖਰੇ ਜਿਉਂਦੇ ਸੀ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲਿਆ।
ਹੂੰ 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 ਪਲੇਟਫਾਰਮ।
ਅਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਆਪਾਂ ਹੋਰ ਵੀ ਦੋਸਤਾਂ ਨੂੰ ਇਨਵਾਈਟ ਕਰਦੇ ਹਾਂ ਕਿ ਇਹ ਵੱਖਰਾ ਜਗਤ ਹੈ, ਵੱਖਰੀ ਦੁਨੀਆ, ਸਾਡਾ ਆਪਣਾ ਸਮਾਜ ਆ।
ਹੂੰ ਜਿਹੜੀ ਦੋਸਤੀ ਦਾ ਹੀ ਮੈਂ ਦੱਸਦਾ ਜੀ ਵੀ ਦੋਸਤੀ ਵੀ ਇੱਕ ਰੂਹਾਂ ਦੀ ਦੋਸਤੀ ਹੁੰਦੀ ਹੈ, ਜਿਸ 'ਚ ਕੋਈ ਉੱਚਾ ਨੀਵਾਂ ਨਹੀਂ, ਕੁਛ ਨਹੀਂ।
ਸਹੀ ਗੱਲ ਆ।
ਉਹ ਉਹ ਵੀ ਜ਼ਰੂਰੀ ਨਹੀਂ ਵੀ ਹਰ ਬੰਦਾ ਨੇੜੇ ਲੱਭ ਜਾਵੇ, ਪਰ ਤੁਸੀਂ ਤਾਂ ਬਹੁਤ ਦੂਰੋਂ ਦੂਰੋਂ ਇਕੱਠੇ ਕਰ ਲਏ ਸਾਰੇ।
ਨਹੀਂ, ਸੋਸ਼ਲ ਮੀਡੀਆ ਨੇ ਆਪਾਂ ਨੂੰ ਬੜੀ ਹੈਲਪ ਕੀਤੀ ਹੈ।
ਹਾਂਜੀ ਹਾਂਜੀ
ਦੋਸਤੀ ਦੇ ਸ਼ਬਦ ਦੇ ਵਿੱਚ ਹੀ ਦੋਸਤ ਦੇ ਆਨਸਰ ਨੇ ਕਿ ਜਦੋਂ ਦੋ ਸੱਚ ਇਕੱਠੇ ਹੋ ਜਾਣ, ਦੋ ਸੱਤ, ਤੇ ਇਹਦਾ ਮਤਲਬ ਦੋਸਤ ਆ।
ਹਾਂਜੀ। ਹੂੰ ਦੋ ਸੱਚ ਹਾਂ ਹਾਂ
ਹੁਣ ਇਹ ਨੋਟ ਕਰ ਲਓ ਵੀ ਜੇ ਤਾਂ ਕਿਸੇ ਕਿਸੇ ਜਗ੍ਹਾ 'ਤੇ ਬੈਠ ਕੇ ਤੁਸੀਂ ਪੂਰੀ ਤਰ੍ਹਾਂ ਸੱਚੇ ਹੋ ਕੇ ਬੈਠਦੇ ਹੋ, ਫਿਰ ਤਾਂ ਉਹਨੂੰ ਦੋਸਤੀ ਕਹੋ।
ਹਾਂਜੀ ਹਾਂ ਹਾਂ
ਨਹੀਂ ਤੁਸੀਂ ਦੁਨਿਆਵੀ ਸੰਬੰਧ ਕਹਿ ਲਓ ਵੀ ਮੈਂ ਇਹ ਬੰਦੇ ਨੂੰ ਜਾਣਦਾ, ਇਹ ਵੀ ਤੁਸੀਂ ਸੱਚੇ ਹੋ, ਕਿਉਂਕਿ
ਨਹੀਂ ਹਾਂਜੀ ਹਾਂ ਫਿਰ ਹਾਂਜੀ ਹਾਂ
ਬਿਲਕੁਲ ਸਹੀ ਹੈ, ਬਿਲਕੁਲ
ਜੇ ਤੁਸੀਂ ਪੂਰੇ ਸੱਚੇ ਨਹੀਂ ਹੋ ਸਕਦੇ ਉੱਥੇ ਤਾਂ ਫਿਰ ਉਹਨੂੰ ਦੋਸਤੀ ਨਾ ਕਹੋ।
ਹਾਂ ਹੂੰ ਹੂੰ ਹੂੰ
ਪਰ ਇਹ ਇਸ ਤਰ੍ਹਾਂ ਦੀਆਂ ਗਲਤਫਹਿਮੀਆਂ ਦੀ ਵਜ੍ਹਾ ਨਾਲ, ਚਲੋ ਮੈਂ ਤਾਂ ਇਹ ਗੱਲ ਕਹੂੰਗਾ ਕਿ ਆਪਾਂ ਭਾਗਾਂ ਵਾਲੇ ਹਾਂ ਕਿ ਆਪਾਂ ਜਿਹੜੇ ਪੰਜਾਬ ਦੇ ਵਿੱਚ ਦਸ ਵੀਹ ਦੋਸਤ ਇੰਨੇ ਇੱਕ ਦੂਜੇ ਨੂੰ ਪਿਆਰ ਕਰਦੇ ਹਾਂ।
ਹੂੰ ਹਾਂਜੀ ਹਾਂ।
ਅਤੇ ਅੱਜ ਅਸੀਂ ਗੱਲ ਕਰਦੇ ਹੁੰਦੇ ਸੀ ਮੈਂ ਔਰ ਹਰਮਿੰਦਰ ਕਿ ਦੇਖੋ, ਜੇ ਦੋ ਦੋਸਤ ਨੇ, ਇੱਕ ਦੋਸਤ ਨੂੰ ਹਮੇਸ਼ਾ ਲੱਗਿਆ ਰਹਿੰਦਾ ਕਿ ਮੈਂ ਯਾਰ ਉਹਦੇ ਲਈ ਕੀ ਕਰ ਦੇਵਾਂ, ਉਹਨੂੰ ਹਮੇਸ਼ਾ ਇਹ ਫੀਲ ਹੁੰਦਾ ਮੈਂ ਇਹਦੇ ਲਈ ਕੀ ਕਰ ਦੇਵਾਂ।
ਹਾਂਜੀ ਹਾਂ, ਇਹੀ ਰੂਹਾਂ ਦੀ ਦੋਸਤੀ ਹੈ, ਦੋਹਾਂ ਦੇ ਹੋ ਗਏ।
ਕੰਮ ਦੋਵਾਂ ਦੇ ਹੋ ਗਏ ਨਾ, ਕੰਮ ਤਾਂ
ਕੰਮ
ਹਾਂਜੀ ਹਾਂ, ਦੋਹਾਂ ਦੇ ਹੋ ਗਏ, ਸਹੀ।
ਦੋਵਾਂ ਦੇ ਹੋ ਗਏ, ਪਰ ਉਹ ਕੰਮ ਦਾ ਸਟੈਂਡਰਡ ਬਹੁਤ ਆ,
ਸਟੈਂਡਰਡ ਬਹੁਤ
ਹੂੰ।
ਆਪਾਂ ਭਾਵਨਾ ਭਰ ਗਏ।
ਹੋ ਹਾਂ, ਭਾਵਨਾ ਭਰ ਕੇ। ਹਾਂਜੀ।
ਸੋ ਇਹ ਹੈ ਜੀ ਸਾਂਝਾ ਘਰ, ਸਾਂਝੇ ਘਰ ਦੇ ਦੋਸਤ।
ਅੱਛਾ, ਸਾਂਝ ਦੇ ਵਿੱਚ ਕੀਤੇ ਕਾਰੋਬਾਰ ਜਾਂ ਕੰਮ ਜਾਂ ਆਪਣੇ ਅ, ਪਰਿਵਾਰਕ ਮਸਲੇ ਨੇ ਜਾਂ ਸਾਰਾ ਕੁਝ, ਸਾਂਝ ਦੇ ਵਿੱਚ ਕੀਤੇ ਉਹ ਵੀ ਨੇਪਰੇ ਚੜ੍ਹਦੇ ਨੇ।
ਹੂੰ ਉਹ ਵੀ ਚੜ੍ਹਦੇ ਨੇ ਜੀ, ਦੇਖੋ।
ਹਾਂ,
ਸਾਂਝ ਤੋਂ ਬਿਨਾਂ ਉਹ ਵੀ ਕੰਪਲੀਟ ਨਹੀਂ ਹੁੰਦੇ ਹੈਗੇ।
ਹੂੰ
ਸੁਣੋ, ਆਪਣੀ ਗੱਲ ਦੱਸਦਾ ਕਿ ਮੈਂ ਹਰਮਿੰਦਰ ਦਾ ਜਦੋਂ ਸਵੇਰੇ ਉੱਠਦੇ ਹਾਂ, ਸਾਡੀ ਹੱਥ ਜੁੜਦੇ ਨੇ ਸਾਰਿਆਂ ਤੁਹਾਡੇ ਵਰਗੇ ਦੋਸਤਾਂ ਬਾਰੇ, ਤੰਦਰੁਸਤ ਰਹਿਣ, ਇਹਨਾਂ ਦੇ ਪਰਿਵਾਰ ਚੜ੍ਹਦੀ ਕਲਾ 'ਚ ਰਹਿਣ, ਇਹਨਾਂ ਦੇ ਕਾਰੋਬਾਰ ਚੜ੍ਹਦੀ ਕਲਾ 'ਚ ਰਹਿਣ।
ਹੂੰ
ਕਿਉਂ?
ਹੂੰ
ਉਹਦੇ ਵਿੱਚ ਵੀ ਇਹ ਹੈ ਵੀ ਜੇ ਇਹ ਚੜ੍ਹਦੀ ਕਲਾ ਨੇ ਫੇਰ ਹੀ ਅਸੀਂ ਚੜ੍ਹਦੀ ਕਲਾ 'ਚ,
ਦੇਖੋ, ਅਸੀਂ ਵੀ ਇਹੀ ਅਰਦਾਸ
ਬਹੁਤ ਵਧੀਆ, ਬਹੁਤ ਵਧੀਆ।
ਫੇਰ ਇਸੇ।
ਕਰਦੇ ਹਾਂ ਤੁਹਾਡੇ ਬਾਰੇ ਵੀ ਤੁਹਾਨੂੰ ਵੀ ਪਰਮਾਤਮਾ ਲੰਬੀ ਉਮਰ ਬਖਸ਼ੇ।
ਹੂੰ
ਤੁਹਾਡੇ ਕਰਕੇ ਸਾਨੂੰ ਵੀ ਕੋਈ ਸੇਧ ਮਿਲ ਰਹੀ ਆ, ਅਸੀਂ ਵੀ ਸਾਂਝ ਹੋ ਕੇ ਚੱਲ ਰਹੇ ਹਾਂ।
ਸਿਹਤ ਮਿਲ ਰਹੀ ਹੈ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂ,
ਇਹ ਨਹੀਂ ਗੱਲ ਹੈਗੀ ਵੀ ਸਾਡੇ ਕਾਰੋਬਾਰਾਂ ਦੇ ਵਿੱਚ ਵੀ ਬੜਾ ਕੁਛ ਫਰਕ ਪਿਆ, ਸਾਡੇ ਪਰਿਵਾਰਾਂ ਦੇ ਵਿੱਚ ਵੀ ਫਰਕ ਪਿਆ।
ਹਾਂਜੀ ਹਾਂ, ਹਾਂ
ਅਸੀਂ ਵੀ ਥੈਂਕਸਫੁਲ ਹਾਂ ਤੁਹਾਡੇ ਇਸ ਗੱਲ ਦੇ ਵਿੱਚ।
ਪ੍ਰਧਾਨ ਜੀ ਚਲੋ ਮਿਹਰਬਾਨੀ ਆ, ਮੈਂ ਤਾਂ ਵਿਦੇਸ਼ 'ਚ ਪੱਚੀ ਸਾਲ ਲਾਇਆ ਆ, ਐਨ ਆਰ ਆਈ ਤਾਂ ਪੰਜਾਬ ਆਉਣ ਤੋਂ ਡਰਦੇ ਨੇ, ਉਹਨਾਂ ਨੂੰ ਵੀ ਆਪਾਂ ਇੱਕ ਸੁਨੇਹਾ ਦੇਣਾ ਚਾਹੁੰਦੇ ਵੀ ਭਾਈ ਅਸੀਂ ਇੰਨੇ ਵੀ ਇੰਨੇ ਵੀ ਪੰਜਾਬ ਇੱਦਾਂ ਦੇ ਨੇ, ਪੰਜਾਬ ਦੇ ਲੋਕ ਇੱਦਾਂ ਦੇ ਨੇ, ਅਸਲੀ ਪੰਜਾਬੀ ਇੱਦਾਂ ਦੇ ਨੇ।
ਹਾਂ, ਡਰੋ ਨਾ। ਹਾਂ, ਪੰਜਾਬੀ ਇਦਾਂ ਦੇ। ਹਾਂ
ਤੁਸੀਂ ਇੱਕ ਅੱਧਾ ਨੈਗੇਟਿਵ ਐਕਸਪੀਰੀਅੰਸ ਹੁੰਦਾ ਉਹਨੂੰ ਸਾਰੇ ਪੰਜਾਬ ਦੇ ਸਿਰ ਨਾ ਮੜੋ, ਹੌਸਲਾ ਕਰੋ।
ਉਹ ਹਾਂ ਤੇ
ਜਦੋਂ ਤੁਸੀਂ ਖੁਦ ਸਿਰ ਦੇ, ਮੈਂ ਇਹ ਕਹੂੰਗਾ ਜੇ ਤੁਹਾਡਾ ਹਿਰਦਾ ਸ਼ੁੱਧ ਹੋਊਗਾ ਫੇਰ ਹੀ ਤੁਹਾਨੂੰ ਸ਼ੁੱਧ ਹਿਰਦੇ ਵਾਲੇ ਮਿਲਣਗੇ।
ਹਾਂਜੀ ਹਾਂ, ਸ਼ੁੱਧ ਹਿਰਦੇ ਵਾਲੇ ਮਿਲਣਗੇ। ਹਾਂ, ਸ- ਪਹਿਲਾਂ ਆਪਦੇ ਵੱਲ ਜ਼ਰੂਰ।
ਪਹਿਲਾਂ ਆਪਣੇ ਵੱਲ ਜ਼ਰੂਰ, ਜੇ ਤੁਹਾਨੂੰ ਤੁਸੀਂ ਇਹ ਗੱਲ ਕਹਿੰਦੇ ਕਿ ਪੰਜਾਬ ਦੇ ਲੋਕ ਚੰਗੇ ਨਹੀਂ, ਫਿਰ ਆਪਣੇ ਵੱਲ ਵੀ ਥੋੜ੍ਹੀ ਜਿਹੀ ਝਾਤੀ ਮਾਰੋ
ਹਾਂ ਹਾਂ,
ਬਿਲਕੁਲ,
ਵੀ ਤੁਹਾਡਾ ਕੀ ਹਾਲ ਚਾਲ ਹੈ, ਕਿਉਂਕਿ ਹੋ ਨਹੀਂ ਸਕਦਾ।
ਪਹਿਲਾਂ ਇਹਦੇ ਵਿੱਚ
ਪਹਿਲਾਂ ਆਪਣੇ ਵੱਲ ਝਾਤੀ ਮਾਰਨੀ ਉਹ ਬਣਦੀ ਆ।
ਬਿਲਕੁਲ
ਮੇਨ ਆ ਜਿਹੜਾ ਕੰਮ, ਪਹਿਲਾਂ ਆਪਣੇ
ਇਹਦੇ ਵਿੱਚ
ਸਾਨੂੰ ਤਾਂ ਕੋਈ ਦਿੱਕਤ ਆਈ।
ਵੱਲ ਝਾਤੀ ਮਾਰੋ, ਫੇਰ ਅੱਗੇ ਚੱਲੋ।
ਹਾਂ, ਇਹਦੇ ਵਿੱਚ ਮੈਂ ਤਾਂ ਇਹ ਕਹੂੰਗਾ ਵੀ ਇੱਕ ਆਪਦਾ ਟੈਂਪਰਾਮੈਂਟ, ਸ਼ਾਮੀ ਸੱਤ ਵਜੇ ਟੈਂਪਰਾਮੈਂਟ ਕਿਸੇ ਨਾਲ ਨਹੀਂ ਨਹੀਂ ਬਹੁਤ ਵਧੀਆ ਬੈਠੇ ਆ, ਤੇ ਉਸ ਤੋਂ ਬਾਅਦ ਸਵੇਰੇ ਸੱਤ ਵਜੇ ਕਹਿ ਦਿੰਦੇ ਆ ਨਹੀਂ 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 ਨਹੀਂ, ਇੰਨੀ ਜ਼ਿਆਦਾ ਸਪੀਡ ਕਰਨ ਦੇ ਦੇਣ ਦੀ ਲੋੜ ਨਹੀਂ ਹੁੰਦੀ। ਖਾਸ ਕਰ ਕੈਨੇਡਾ 'ਚ ਤਾਂ ਮੇਰੇ ਖਿਆਲ ਮਸ਼ੀਨੀ ਯੋਗਾ ਜ਼ਿਆਦਾ ਚੱਲਦਾ।
ਬਿਲਕੁਲ,
ਬਿਲਕੁਲ ਬਿਲਕੁਲ।
ਇੱਥੇ ਸ਼ਾਇਦ ਪੰਜਾਬ ਦੀ ਇਹ ਬਹੁਤ ਬੜੀ ਵਧੀਆ ਕਿਸਮਤ ਆ ਵੀ ਇੱਥੇ ਤਾਂ ਭਾਵ ਨਾਲ ਬਹੁਤ ਬਹੁਤ ਸਾਲ ਨਿਕਲ ਜਾਂਦੇ ਆ।
ਭਾਵ ਦੀ ਦੁਨੀਆ ਹੀ ਪੰਜਾਬ ਆ।
ਭਾਵ ਦੀ ਦੁਨੀਆ। ਹਾਂਜੀ ਹਾਂ,
ਭਾਵ ਵਿਦੇਸ਼ ਦੇ ਵਿੱਚ ਫੇਲ ਹੈ।
ਫੇਰ ਹਾਂਜੀ
ਜਿੱਥੇ ਜਿਹੜੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਚੀਜ਼ ਆ ਉਹ ਫੇਲ ਹੀ ਹੋ ਜਾਵੇ, ਵਰਕੇਬਲ ਹੀ ਨਹੀਂ ਹੈਗੀ, ਤੇ ਦੇਖੋ ਜ਼ਿੰਦਗੀ ਕਿੱਦਾਂ ਦੀ ਹੋ।
ਹਾਂ,
ਇਹੀ ਕਾਰਨ ਆ ਸਭ ਕੁਝ ਸਿਰਜ ਲਿਆ ਵਿਦੇਸ਼ ਨੇ, ਬਸ ਭਾਵ ਲਈ ਇੱਕ ਜਗ੍ਹਾ ਨਹੀਂ ਸਿਰਜ ਸਕਿਆ।
ਕਿੱਦਾਂ ਦੇ, ਹਾਂ ਹਾਂ ਜੀ, ਸਹੀ ਹੈ ਜੀ, ਸਹੀ ਹੈ।
ਤੇ ਜਿੱਥੇ ਭਾਵ ਭਾਵ ਤੋਂ ਉੱਪਰ ਇਹ ਆਤਮਾ ਦੀ ਗੱਲ ਆਉਂਦੀ ਹੈ, ਉਹ ਕਿਵੇਂ ਆ ਜਾਊਗੀ?
ਹਾਂਜੀ ਹਾਂ, ਉਹ ਕਿਵੇਂ ਆ?
ਹੂੰ
ਹਾਂ,
ਸੋ ਇਸ ਕਰਕੇ ਇਹ ਥੋੜ੍ਹੀਆਂ ਜਿਹੀਆਂ ਉਹ ਗੱਲਾਂ ਨੇ ਜਿਹੜੀਆਂ ਆਪਾਂ ਆਉਣ ਵਾਲੇ ਸਮੇਂ 'ਚ ਮੇਰੇ ਖਿਆਲ 'ਚ ਇਕੱਠੇ ਹੋ ਕੇ ਕਰਿਆ ਵੀ ਕਰਾਂਗੇ।
ਬਿਲਕੁਲ
ਜ਼ਰੂਰ ਜ਼ਰੂਰ ਜੀ, ਜ਼ਰੂਰ
ਠੀਕ ਹੈ
ਬਿਲਕੁਲ ਕਰਨੀਆਂ
ਜ਼ਰੂਰ
ਪ੍ਰਧਾਨ ਜੀ?
ਬਿਲਕੁਲ ਜੀ, ਬਿਲਕੁਲ ਕਰਨੀਆਂ
ਜ਼ਰੂਰ।
ਤੇ ਅੱਜ ਦੇਖਦੇ ਆ ਸਾਡੇ ਜਿਹੜੇ ਯੂਟਿਊਬ ਸੁਣਨ ਵਾਲੇ ਨੇ ਸਾਨੂੰ ਕਿਸ
ਚਾਹੀਦੀਆਂ ਨੇ। ਹੂੰ
ਤੇ ਪਰ ਇਹ ਹੈ ਜੀ, ਪ੍ਰਧਾਨ ਜੀ ਨੂੰ ਮੂਹਰੇ ਰੱਖਿਓ ਅਗਲੀ ਵਾਰ, ਅਲਾਂਬਾ ਅਲਾਂਬਾ ਨਾ ਆਵੇ ਕੋਈ।
ਤਰ੍ਹਾਂ ਰਿਸਪੌਂਸ ਦਿੰਦੇ ਨੇ। ਹਾਂ, ਅਗਲੀ ਵਾਰ ਗਲਤੀ ਨਹੀਂ, ਅਗਲੀ ਵਾਰ ਗਲਤੀ ਨਹੀਂ ਕਰਦੇ ਅਸੀਂ ਇਹ।
ਹਾਂ ਹਾਂ, ਅਲਾਂਬਾ ਨਾ ਆਵੇ। ਹਾਂ
ਅਹ ਨਹੀਂ, ਐਡੀ ਵੱਡੀ ਗਲਤੀ ਵਾਲੀ ਵੀ ਗੱਲ ਨਹੀਂ ਹੈਗੀ।
ਅੱਜ ਅੱਜ ਗਲਤੀ ਸੱਚੀ ਮੈਂ
ਹਾਂ,
ਥੋੜਾ ਜਿਹਾ ਆਪਾਂ ਵੀ ਸ਼ੁਗਲੀ ਮੂਡ ਦੇ ਵਿੱਚ ਬੈਠੇ ਸੀਗੇ, ਫੋਲੋ ਕਰ ਰਹੇ ਸੀਗੇ ਵੀ ਚਲੋ, ਤੇ ਆਪਣਾ ਤਾਂ ਮਸਲਾ ਹੀ ਇਹ ਹੁੰਦਾ ਗੱਲ ਵੀ ਅਹ, ਹੱਸਣਾ ਕਿਸੇ ਵੀ ਟੌਪਿਕ ਦੇ ਉੱਪਰ, ਹਨਾ।
ਹਾਂ, ਨਹੀਂ ਨਹੀਂ ਪ੍ਰਧਾਨ ਜੀ, ਅਸੀਂ ਤਾਂ ਹਾਂ ਤੁਹਾਡੀ ਛਤਰ ਛਾਇਆ ਥੱਲੇ ਤਾਂ
ਹਾਂ,
ਮੇਰੇ ਖਿਆਲ 'ਚ ਆਪਾਂ ਆਪਣੀ ਵੱਲੋਂ ਸਾਂਝੇ ਤੌਰ ਤੇ ਸੁਨੇਹਾ ਦੇ ਸਕਦੇ ਹਾਂ ਵੀ ਜੇ ਕੋਈ ਸਾਡੇ ਵਰਗਾ ਕਮਲਾ ਰਮਲਾ ਹੈਗਾ, ਜਦੋਂ ਮਰਜ਼ੀ ਸਾਡੇ ਨਾਲ ਸੰਪਰਕ।
ਸਿੱਖ ਰਹੇ ਤਾਂ ਆਓ ਸਾਨੂੰ ਮਿਲੋ।
ਜਦੋਂ ਮਰਜ਼ੀ ਆਵੇ, ਉਹਦਾ ਕੋਈ ਜੁਆਇਨਿੰਗ ਲਈ ਕੋਈ ਫੀਸ ਥੋੜਾ ਰੱਖੀ ਆ ਅਸੀਂ ਕੁਛ।
ਹਾਂ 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 ਹਾਂ, ਇਹ
ਹਾਂ
ਨਹੀਂ, ਫੀਸ ਇੱਕ ਹੈਗੀ ਆ ਕਿ ਹਿਰਦਾ ਸ਼ੁੱਧ,
ਹਾਂ, ਹਿਰਦਾ ਸ਼ੁੱਧ,
ਹਿਰਦਾ ਸ਼ੁੱਧ ਹੋਵੇ ਤੇ ਹੱਸਦਾ ਹੋਵੇ, ਹਾਂ ਉਹ ਜਿਹੀ ਆ ਜਾਵੇ।
ਜਿਹੋ ਜਿਹਾ ਹੋਵੇ ਉਹ ਜਿਹਾ ਹੀ ਆ ਜਾਵੇ, ਉਹ ਜਿਹਾ ਮਨਜ਼ੂਰ ਹੈ ਨਾ।
ਬਿਲਕੁਲ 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 ਜੀ, ਉਹ ਤਾਂ ਬਣਦਾ ਹੀ ਆ,
ਹਾਂ
ਹਾਂ, ਬਹੁਤ ਮਿਹਰਬਾਨੀ ਜੀ, thank you very much ਸਾਰਿਆਂ ਦਾ।
ਹੁਣ ਚੈੱਕ ਕਰਾਂਗੇ। ਹਾਂ, ਆਪਣੇ ਕੋਲ ਇਕਵਿਪਮੈਂਟ ਹੈਗੇ ਨੇ ਜਿਨ੍ਹਾਂ ਰਾਹੀਂ ਆਪਾਂ ਚੈੱਕ ਕਰ ਲੈਂਦੇ ਹਾਂ ਹਿਰਦਾ ਸ਼ੁੱਧ ਦੇਖ
ਹਾਂ, ਉਹ ਥਰਮਾਮੀਟਰ ਹੈਗੇ ਜੀ ਸਾਡੇ ਕੋਲ, ਹਾਂ ਵੀ ਸ਼ੁੱਧਤਾ ਸ਼ੁੱਧਤਾ।
ਸਾਡੇ ਕੋਲ ਹੈਗੇ ਨੇ ਸਾਰੇ ਆ। ਹਾਂ
ਕਿਵੇਂ ਬੁਲਾਈਏ ਫਤਿਹ ਫਿਰ ਆਪਾਂ
ਨਹੀਂ ਠੀਕ ਹੈ ਜੀ,
ਹਾਂ, ਬਿਲਕੁਲ ਬੁਲਾਉਣੀ ਬਣਦੀ ਹੈ।
ਅਗਲੀ ਵਾਰੀ ਫਿਰ ਮਿਲਦੇ ਹਾਂ ਨਵੇਂ ਮੰਡੀਆਂ ਦੇ ਭਾਅ ਦੇ ਨਾਲ।
ਹਾਂ
ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ।